Rajdev ਖਾਲਸਾ ਜਿਹੜੇ ਜਿਨ੍ਹਾਂ ਨੇ ਐਲਾਨ ਕੀਤਾ ਅੰਮ੍ਰਿਤਪਾਲ ਦੇ ਚੋਣਾਂ ਲੜਨ ਦਾ, ਉਹ ਤਾਂ ਆਰਐਸਐਸ ਦੇ ਬੰਦੇ ਨੇ।
ਅੰਮ੍ਰਿਤਪਾਲ ਦੇ ਭੂਆ ਦੇ ਮੁੰਡੇ ਹੁਣ ਮੁੰਡੇ ਨਾਲ ਵੀ ਗੱਲ ਹੋਈ ਹੈ, ਉਹ ਕਹਿੰਦੇ ਉਹ ਬੰਦਾ ਧੱਕੇ ਨਾਲ ਪਿੱਛੇ ਫਿਰ ਰਿਹਾ, ਬਾਰ-ਬਾਰ ਉਹ ਬੰਦਾ ਧੱਕੇ ਨਾਲ ਪਿੱਛੇ ਫਿਰ ਰਿਹਾ। ਉਹਨਾਂ ਨੇ ਵਾਕਈ ਉਹਨਾਂ ਨੇ ਕਿਹਾ ਮੈਂ ਭੂਆ ਜੀ ਹੁਣਾਂ ਤੋਂ ਮੈਂ ਅਹ ਕਹਿੰਦੇ ਮੈਂ ਭੂਆ ਜੀ ਹੁਣਾਂ ਨੂੰ ਕਹਿਣਾ ਆ, ਉਹ ਬਿਆਨ ਵੀ ਦੇਣਗੇ।
ਕੀ ਅੰਮ੍ਰਿਤਪਾਲ ਨੂੰ ਇਹ ਗੱਲ ਪਤਾ ਨਹੀਂ ਸੀ ਇਹਨਾਂ ਦੇ ਰਾਹੀਂ ਇਹਨਾਂ ਦੇ ਮੂੰਹੋਂ ਐਲਾਨ ਕਰਵਾਉਣਾ ਜ਼ਰੂਰੀ ਸੀ ਚੋਣਾਂ ਲੜਨ ਦਾ? ਪਰਿਵਾਰ ਕਹਿੰਦਾ ਸਾਨੂੰ ਪਤਾ ਨਹੀਂ।
ਉਹ ਤਾਂ ਬਾਈ ਇੱਕ ਡੈਡਲਾਈਨ ਦੇ ਵਿੱਚ ਜਾਣ ਵਾਸਤੇ, ਉਹਨੂੰ ਧੱਕਣ ਵਾਸਤੇ ਉਹ ਇੱਕ ਆਰਐਸਐਸ ਦੇ ਬੰਦੇ ਨੇ ਇੱਕ ਐਮਪੀ ਦਾ ਚੋਣ ਲੜਨ ਦਾ ਉਹਦਾ ਐਲਾਨ ਕੀਤਾ ਵੀ ਹਾਂ ਬਈ ਇਹ ਹੁਣ ਵੋਟਾਂ ਵਾਲੀ ਸਾਈਡ ਨੂੰ ਹੋ ਗਏ, ਉਦਾਂ ਦੇ ਬੜੇ ਬਣੇ ਫਿਰਦੇ ਸੀ ਆਪਦੇ। ਉਹ ਪੈਂਤਰਾ ਸਿੱਟਿਆ ਪੁੱਠਾ ਸੀ, ਪੈ ਗਿਆ ਸਿੱਧਾ।
ਕੀ ਮੁੱਖ ਮੰਤਰੀ ਦਾ ਕੀ, ਕਲਸੀ ਦਾ ਕੀ, ਜਿਹੜੇ ਬਾਕੀ ਨੇ ਨਾਲ ਉਹਨਾਂ ਨੂੰ ਕਿਉਂ ਭੁੱਲ ਗਏ? ਉਹਨਾਂ ਦੇ ਕਾਗਜ਼ ਵੀ ਭਰੇ ਜਾ ਸਕਦੇ ਸੀ।
ਉਹਨਾਂ ਦੇ ਪਰਿਵਾਰਾਂ ਦੀ ਮਰਜ਼ੀ ਹੈ, ਕਿਸੇ ਨੇ ਇਲੈਕਸ਼ਨ ਲੜਨਾ, ਕਿਸੇ ਨੇ ਨਹੀਂ ਲੜਨਾ। ਚਲੋ ਜੇ ਮੇਨ ਚਿਹਰਾ ਅੰਮ੍ਰਿਤਪਾਲ ਹੈ, ਜੇ ਇਹੀ ਬਾਹਰ ਆਉਂਦਾ ਆ ਤਾਂ ਫਿਰ ਤਾਂ ਉਹਨਾਂ ਦਾ ਛੁੱਟਣਾ ਬਹੁਤ ਸੌਖਾ ਹੈ ਬਾਈ।
ਲੱਗਦਾ ਅੱਜ ਦੀਪ ਹੁੰਦਾ ਤਾਂ ਕਿਸ ਧਿਰ ਨਾਲ ਜਾਂਦਾ? ਅੰਮ੍ਰਿਤਪਾਲ ਨਾਲ ਜਾਂਦਾ, ਮਾਨ ਨਾਲ ਜਾਂਦਾ, ਲੱਖੇ ਨਾਲ ਜਾਂਦਾ ਜਾਂ ਕਿਸੇ ਨਾਲ ਨਾ ਜਾਂਦਾ? ਕੀ ਕਰਦਾ ਦੀਪ ਅੱਜ?
ਉਹਨੇ ਹੁਣ ਨੂੰ ਤਾਂ ਤੁਸੀਂ ਸਿਆਸੀ ਧਿਰ ਦੀ ਗੱਲ ਕਰਦੇ ਹੋ, ਮੈਂ ਕਹਿੰਦਾ ਉਹਨੇ ਚੱਕ ਕੇ Punjab ਹੀ ਖੜਾ ਕਰ ਦੇਣਾ ਸੀ ਹੁਣ ਨੂੰ ਐਨ ਮੋਢਿਆਂ ਦੇ ਉੱਤੇ। ਸ਼ਾਇਦ ਉਹ ਲੋਕਾਂ 'ਚ ਹੀ ਅਵੇਅਰਨੈਸ ਇੰਨੀ ਆ ਜਾਂਦੀ। ਬਾਕੀ ਇਹ ਤੁਹਾਡੀ ਗੱਲ ਸਹੀ ਹੈ, ਸ਼ਾਇਦ ਹੋ ਸਕਦਾ ਸੀ ਇਹ ਸਿਆਸੀ ਧਿਰ ਵੀ ਬਣ ਸਕਦੀ ਸੀ ਜੇ ਦੀਪ ਬਾਈ ਜਾਂਦਾ ਹੁੰਦਾ।
ਦੂਜੇ ਪਾਸੇ Rajdev ਹੁਣਾਂ ਨੇ ਇੱਕ ਇੰਟਰਵਿਊ ਦਿੱਤਾ, ਉਹ ਕਹਿੰਦੇ ਕਿ ਅੰਮ੍ਰਿਤਪਾਲ ਤਾਂ ਚੋਣਾਂ ਲੜਨ ਨੂੰ ਮੰਨਦਾ ਹੀ ਨਹੀਂ ਸੀ, ਉਹਨੂੰ ਮਨਾਇਆ ਹੀ ਮੈਂ।
ਅੰਮ੍ਰਿਤਪਾਲ ਦੀ ਭੂਆ ਦੇ ਮੁੰਡੇ ਨੂੰ ਮੈਂ ਔਨ ਰਿਕਾਰਡ ਕੈਮਰੇ ਤੇ ਤੁਹਾਨੂੰ ਕਹਿ ਰਿਹਾ, ਮੈਂ ਕਿਹਾ ਪਰ ਕੱਲ ਨੂੰ ਉਹ ਆਰਐਸਐਸ ਦੇ ਬੰਦੇ ਸਾਡੇ ਨਾਲ ਕੁਰਸੀਆਂ ਤੇ ਬੈਠਣ, ਉਹ ਇੱਧਰ ਸਾਡੀ ਜ਼ਮੀਰ ਨਹੀਂ ਮੰਨਦੀ ਬਾਈ। ਮੈਂ ਕਿਹਾ ਉਹਨੂੰ ਸਾਫ਼ ਠੋਕਵਾਂ ਜਵਾਬ ਦਿਓ, ਦੀਪ ਬਾਈ ਨੂੰ ਕਿੰਨੀ ਨਫ਼ਰਤ ਸੀਗੀ ਸਰਕਾਰੀ ਤੰਤਰ ਦੇ ਬੰਦਿਆਂ ਨਾਲ। ਮੈਂ ਕਿਹਾ ਇਹ ਗੱਲ ਦਾ ਤੁਹਾਨੂੰ ਵੀ ਪਤਾ ਨਾ? ਕਹਿੰਦੇ ਹਾਂਜੀ ਬਾਈ ਪਤਾ ਆ। ਤੇ ਮੈਂ ਕਿਹਾ ਇਹ ਦੇਖੋ ਯਾਰ ਇਹ ਬੰਦੇ ਕੌਣ ਨੇ, ਕਿਹੜੀ ਕੈਟਾਗਰੀ ਦੇ ਨੇ, ਕਿੱਦਾਂ ਫਿਰ ਰਹੇ ਨੇ ਵਿੱਚ,
ਹੁੰਦੇ ਨੇ ਕਿ ਜਿਹੜੇ ਤੀਹ ਤੀਹ ਸਾਲਾਂ ਦੇ ਜੇਲ੍ਹਾਂ ਦੇ ਵਿੱਚ ਬੈਠੇ ਨੇ, ਉਹਨਾਂ ਦੀਆਂ ਰਿਕਾਰਡਿੰਗਾਂ ਨਹੀਂ ਆਈਆਂ, ਉਹ ਇੰਨੀ ਛੇਤੀ ਉਹ ਤਾਂ ਨਹੀਂ ਇਸ ਤਰੀਕੇ ਚੋਣ ਮੈਦਾਨ ਦੇ ਵਿੱਚ ਉਤਰੇ। ਇਹ ਕਿੱਡੀ ਕੁ ਔਖੀ ਗੱਲ ਹੈ, ਸਾਲ ਹੀ ਹੋਇਆ ਇਹ ਚੀਕਾਂ ਮਾਰਨ ਲੱਗ ਗਏ।
ਜੋ ਵੀ ਹੈ। ਪਰ ਅੰਮ੍ਰਿਤਪਾਲ ਨੂੰ ਕੰਪੇਅਰ ਨਹੀਂ ਕੀਤਾ ਜਾ ਸਕਦਾ ਬਾਈ ਉਹਨਾਂ ਦੇ ਨਾਲ। ਉਹ ਸਿੰਘ ਉਹਨਾਂ ਦਾ ਕੁਛ ਹੋਰ ਹੀ ਸਿਸਟਮ ਆ ਭਾਈ, ਉਹਨਾਂ ਦਾ ਦੁਨਿਆਵੀ ਦੁਨੀਆ ਦੇ ਨਾਲ ਕੋਈ ਲਿੰਕ ਫਿੰਕ ਨਹੀਂ ਹੈਗਾ।
ਬਰਾਬਰ ਦੇ ਨਹੀਂ ਹੈਗੇ ਜਿੱਥੇ ਬਾਕੀ ਬੰਦੀ ਸਿੰਘ ਨੇ, ਤੁਸੀਂ ਇਹ ਕਹਿ ਰਹੇ ਹੋ।
ਨਹੀਂ ਬਈ ਉਹ ਅੰਮ੍ਰਿਤਪਾਲ ਹੁਣੀ ਤਾਂ ਆਪ ਮੈਂ ਕਹਿੰਦਾ ਵੀ ਉਹਨਾਂ ਦੇ ਪੈਰਾਂ 'ਚ ਬੈਠ ਜਾਣਗੇ ਜੇ ਉਹ ਕਿਤੇ ਬਾਹਰ ਆਉਣ।
ਤਾਂ ਮਾਨ ਕਹਿੰਦੇ ਕਿ ਘੋੜਾ ਜੇਕਰ ਪਿਆਸਾ ਤਾਂ ਅਸੀਂ ਉਹਨੂੰ ਖੂਹ ਤੱਕ ਤਾਂ ਲਿਜਾ ਸਕਦੇ ਹਾਂ, ਪਰ ਪਾਣੀ ਤਾਂ ਉਹਨੇ ਆਪ ਪੀਣਾ, ਉਹਦੀ ਮਰਜ਼ੀ ਹੈ, ਜੇ ਉਹ ਨਹੀਂ ਪੀਂਦਾ ਤਾਂ ਅਸੀਂ ਕੀ ਕਰ ਸਕਦੇ ਹਾਂ। ਯਾਨੀ ਕਿ ਅੰਮ੍ਰਿਤਪਾਲ ਵੱਲੋਂ ਨਾ ਕੀਤੀ ਗਈ ਹੋਊਗੀ ਮਾਨ ਹੋਣਾ।
ਬਿਲਕੁਲ ਬਿਲਕੁਲ ਬਾਈ, ਸਾਫ਼ ਨਾ ਆ। ਇਹ ਜਿਹੜੇ ਜਾਗਦੀ ਜ਼ਮੀਰ ਵਾਲੇ ਬੰਦੇ ਆ ਨਾ, ਉਹ ਬਾਈ ਜ਼ਿਆਦਾ ਚਿਰ ਨਾ ਇਹਨਾਂ ਦੇ ਛਤਰ ਛਾਇਆ ਥੱਲੇ ਨਹੀਂ ਰਹਿ ਸਕਦੇ। ਮੈਂ ਲੱਖੇ ਨੂੰ ਵੀ ਇਹ ਗੱਲ, ਲੱਖੇ ਦੇ ਬੰਦੇ ਜਿੰਨੇ ਵੀ ਨਾਲ ਰੰਧਾਵੇ ਨੂੰ ਵੀ ਇਹ ਗੱਲ ਕਹੀ ਹੈ, ਮੈਂ ਕਿਹਾ ਭਰਾਵਾ ਤੁਹਾਡੀ ਸਪੋਰਟ 'ਚ ਆ ਜਾਂਗੇ, ਪਰ ਮੈਂ ਕਿਹਾ ਮੈਂ ਮਾਣ ਮੂਣ ਕਰਕੇ ਜਾਂ ਕਿਸੇ ਹੋਰ ਕਰਕੇ ਨਹੀਂ ਆਉਣਾ ਹੈਗਾ। ਆਪਣਾ ਆਪਣੀ ਕੋਰੀ ਨਾ ਆ ਇਹਨਾਂ ਤੋਂ। ਇਹਨਾਂ ਨੇ ਕੁਛ ਨਹੀਂ ਕੀਤਾ ਬਾਈ, ਉਹ ਦੀਪ ਦੇ ਜਾਣ ਤੋਂ ਬਾਅਦ ਵੀ ਕੁਛ ਨਹੀਂ ਕਰਿਆ ਯਾਰ। ਵਰਤ ਗਏ ਇਹ ਵਰਤਣ ਵਾਲੇ ਬੰਦੇ ਯਾਰ।
ਨਹੀਂ ਜੇ ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। Punjab ਦੇ ਸਿਆਸੀ ਇਤਿਹਾਸ ਦੇ ਵਿੱਚ ਸ਼ਾਇਦ ਇਹ ਪਹਿਲੀ ਵਾਰ ਹੋਇਆ ਹੋਵੇ ਕਿ ਪੰਥਕ ਕਹਾਉਣ ਵਾਲੀਆਂ ਧਿਰਾਂ ਇੱਕ ਤੋਂ ਜ਼ਿਆਦਾ ਹੋ ਗਈਆਂ। ਸ਼੍ਰੋਮਣੀ ਅਕਾਲੀ ਦਲ ਸੌ ਸਾਲ ਪੁਰਾਣੀ ਪਾਰਟੀ ਇਹ ਕਹਿੰਦੀ ਆਈ ਕਿ ਅਸੀਂ ਸ਼ਹੀਦਾਂ ਦੀ ਪਾਰਟੀ ਹਾਂ, ਪੰਥ ਦੀ ਗੱਲ ਅਸੀਂ ਕਰਦੇ ਹਾਂ। ਇਸ ਵਾਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਉੱਤੇ ਵੀ ਬਹੁਤ ਸਾਰੇ ਲੋਕਾਂ ਦੀ ਨਜ਼ਰ ਹੈ। ਸਿਮਰਨਜੀਤ ਮਾਨ ਦੇ ਨਾਲ ਲੱਖਾ ਸਿਧਾਣਾ ਉਹਨਾਂ ਦੇ ਚੋਣ ਨਿਸ਼ਾਨ ਤੋਂ ਲੜ ਰਹੇ ਨੇ। ਉਧਰ ਹੀ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚੋਂ ਇਲੈਕਸ਼ਨ ਲੜਨਗੇ। ਬਹੁਤ ਘੱਟ ਅਜਿਹਾ ਹੋਇਆ ਕਿ ਕੋਈ ਜੇਲ੍ਹ ਦੇ ਵਿੱਚੋਂ ਚੋਣਾਂ ਲੜਿਆ ਹੋਵੇ ਤੇ ਜਦੋਂ ਜਦੋਂ ਹੋਇਆ ਉਸ ਨੂੰ ਵੱਡੀ ਜਿੱਤ ਹਾਸਲ ਹੋਈ ਹੈ। ਤੇ ਇਸ ਵਾਰ ਇਸ ਚੋਣ ਦਾ ਕੀ ਮਾਇਨੇ ਨਿਕਲਣਗੇ, ਕੀ ਸਿੱਟਾ ਨਿਕਲੇਗਾ, ਗੱਲਬਾਤ ਕਰਾਂਗੇ ਉਸ ਸ਼ਖਸ ਨਾਲ ਜੋ ਦੀਪ ਸਿੱਧੂ ਦੇ ਖਾਸਾ ਨੇੜੇ ਰਿਹਾ, ਜਿਸ ਨੇ ਇਸ ਰਾਜਨੀਤੀ ਨੂੰ ਹੰਢਾਇਆ, ਨੌਜਵਾਨਾਂ ਦੀ ਸੋਚ ਨੂੰ ਜਾਣਦਾ ਹੈ, ਵਰਿੰਦਰ ਬਾਜਵਾ। ਬਾਈ ਦਾ ਪਹਿਲਾਂ ਸਵਾਗਤ ਕਰ ਲੈਂਦੇ ਹਾਂ, ਫਿਰ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ, ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਬਾਈ, ਧੰਨਵਾਦ ਤੁਹਾਡਾ ਬਾਈ।
ਬਾਈ, ਸਭ ਤੋਂ ਪਹਿਲਾਂ ਸਵਾਲ ਇਹੀ ਕਿ ਇਸ ਵਾਰ ਪੰਥਕ ਕਹਾਉਣ ਵਾਲੀਆਂ ਧਿਰਾਂ ਬਹੁਤ ਨੇ, ਵੋਟਰ ਤਾਂ ਉਹੀ ਨੇ, ਲੋਕਾਂ ਦੇ ਮਨ 'ਚ ਸ਼ਸ਼ੋ ਪੰਜ ਵਧੇਗੀ। ਇੱਕ ਪਾਸੇ ਵਿਰਸਾ ਸਿੰਘ ਵਲਟੋਹਾ, ਦੂਜੇ ਪਾਸੇ ਅੰਮ੍ਰਿਤਪਾਲ, ਤੀਜੇ ਪਾਸੇ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਨੇ, ਕਿਵੇਂ ਦੇਖਦੇ ਹੋ?
ਛੇ ਸੌ ਪੰਜ ਤਾਂ ਬਾਈ ਲੋਕਾਂ ਨੇ ਤਾਂ ਇਹਨਾਂ ਨੇ ਪਾਉਣੀ ਹੋਈ ਆ, ਪੰਥਕ ਧਿਰਾਂ ਆਪਦੇ ਆਪ ਨੂੰ ਕਹਾਉਣ ਵਾਲੀਆਂ। ਮੈਨੂੰ ਲੱਗਦਾ ਵੀ ਪੰਥ ਦਾ ਠੇਕਾ ਤਾਂ ਹੁਣ ਜਾਣਾ ਖਾਣੇ ਚੱਕਣ ਲੱਗ ਗਿਆ ਆ। ਇਹ ਜਿਹੜੀਆਂ ਰਵਾਇਤੀ ਪਾਰਟੀਆਂ ਨੇ, ਇਹਨਾਂ ਨੇ ਕਾਫੀ ਟਾਈਮ ਤੋਂ ਉਹਨਾਂ ਤਾਕਤਾਂ ਦੇ ਨਾਲ ਮਿਲ ਮਿਲ ਕੇ ਆਪਣੇ ਲੋਕਾਂ ਦਾ ਪਾਗਲ ਬਣਾਇਆ ਆ ਤੇ ਆਉਣ ਵਾਲੇ ਟਾਈਮ 'ਚ ਵੀ ਬਣਾ ਰਹੇ ਆ। ਉੱਧਰੋਂ ਵਿਰਸਾ ਸਿੰਘ ਵਲਟੋਹਾ ਬੋਲ ਰਹੇ ਨੇ ਕਿ ਕਿਹੜੇ ਬੰਦੇ ਚੋਣ ਲੜ ਰਹੇ ਨੇ ਆਰ ਐਸ ਐਸ ਦੇ, ਯਾਰ ਹੁਣ ਸਾਡੇ ਐਂ ਕਰਨਗੇ। ਉਹ ਤੁਸੀਂ ਜਾ ਉਹ ਹੁਣ ਇੱਕ ਚੁਟਕਲਾ ਜਿਹਾ ਕਾਫੀ ਟਾਈਮ ਦਾ ਚੱਲਦਾ ਆ ਰਿਹਾ, ਕਹਿੰਦੇ ਵੀ ਜੇ ਮੈਡਮ ਜੀ ਕਹਿੰਦੇ ਹੁੰਦੀ ਇੱਕ ਹੱਥ ਖੜਾ ਕਰੇ ਤੇ ਉਹ ਸਟੂਡੈਂਟ ਜਾਂ ਦੋਹੇ ਖੜਾ ਕਰੇ ਤੇ ਉਹ ਬਣ ਗਿਆ ਵਿਰਸਾ ਸਿੰਘ ਵਲਟੋਹਾ। ਵੀ ਆਪ ਵੀ ਤਾਂ ਬਾਹਾਂ ਖੜੀਆਂ ਕਰ ਕਰਕੇ ਬਾਹਰ ਨੂੰ ਆਏ ਨੇ। ਕਹਿਣ ਦਾ ਮਤਲਬ ਬਾਈ ਮੈਂ ਤਾਂ ਇਹ ਕਹਿਣਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਚਾਹੇ ਉਹ ਲੱਖਾ ਸਿਧਾਣਾ ਹੋਵੇ, ਚਾਹੇ ਲੁਧਿਆਣੇ ਦੇ ਇੱਧਰੋਂ ਬਰਾੜ ਸਾਹਿਬ ਖੜੇ ਹੋਏ ਨੇ, ਚਾਹੇ ਅੰਮ੍ਰਿਤਪਾਲ ਹੋਵੇ, ਆਪਦੇ ਲੋਕਾਂ ਨੂੰ, ਆਪਦੇ ਜਵਾਕਾਂ ਨੂੰ ਜ਼ਰੂਰ ਐਮ ਪੀ ਐਮ ਐਲ ਏ ਬਣਾਓ। ਚਾਹੇ ਕੁਛ ਵੀ ਨਹੀਂ ਹੋਣਾ ਹੈਗਾ ਵੋਟਾਂ ਬਾਟਾਂ ਦੇ ਨਾਲ, ਆਉਣ ਵਾਲੇ ਟਾਈਮ ਦੇ ਵਿੱਚ ਇਹ ਪਤਾ ਹੀ ਹੈ, ਬਾਈ ਵੀ ਕਹਿ ਗਿਆ ਦੀਪ, ਇਲੈਕਸ਼ਨਾਂ ਲੁਕਸ਼ਨਾਂ ਦੇ ਨਾਲ ਹੋਣਾ ਤਾਂ ਕੁਛ ਨਹੀਂ, ਪਰ ਫਿਰ ਵੀ ਆਪਦੇ ਬੰਦਿਆਂ ਨੂੰ ਤਾਂ ਤੁਸੀਂ ਪਾਵਰ ਦੇ ਵਿੱਚ ਲਿਆਓ ਕਮ ਸੇ ਕਮ। ਆਹ ਜਿਹੜੀਆਂ ਪਾਰਟੀਆਂ ਦਿੱਲੀ ਤੋਂ ਚੱਲਦੀਆਂ ਇਹਨਾਂ ਨੂੰ ਛੱਡ ਕੇ।
ਜਿਨ੍ਹਾਂ ਆਪਦਾ ਬੰਦਾ, ਜਿਨ੍ਹਾਂ ਨੂੰ ਤੁਸੀਂ ਆਪਦਾ ਬੰਦਾ ਕਹਿ ਰਹੇ ਹੋ, ਵਿਰਸਾ ਸਿੰਘ ਵਲਟੋਹਾ ਕਹਿੰਦੇ ਇਹ ਆਰ ਐਸ ਐਸ ਦੇ ਬੰਦੇ, Rajdev ਖਾਲਸਾ ਜਿਹੜੇ ਜਿਨ੍ਹਾਂ ਨੇ ਐਲਾਨ ਕੀਤਾ ਅੰਮ੍ਰਿਤਪਾਲ ਦੇ ਚੋਣਾਂ ਲੜਨ ਦਾ, ਉਹ ਤਾਂ ਆਰ ਐਸ ਐਸ ਦੇ ਬੰਦੇ ਨੇ, ਅਸੀਂ ਆ ਪੰਥਕ, ਵਿਰਸਾ ਸਿੰਘ ਵਲਟੋਹਾ ਕਹਿੰਦੇ।
ਇਹ ਵਿਰਸਾ ਸਿੰਘ ਵਲਟੋਹਾ ਦੀ ਉਹ ਗੱਲ ਤਾਂ ਸਹੀ ਹੈ, ਪਰ ਉਸ ਗੱਲ ਨੂੰ ਜਿਹੜਾ ਪੇਸ਼ ਕਰਨ ਦਾ ਉਹ ਤਰੀਕਾ ਹੈ ਨਾ, ਉਹ ਗਲਤ ਆ, ਕਿਉਂਕਿ ਸੱਚ ਦੇ ਨਾਲ ਹੀ ਲੋਕਾਂ ਨੂੰ ਜਾਣੂ ਕਰਵਾਉਣਾ ਚਾਹੀਦਾ ਆ। ਉਹ ਜਿਹੜਾ ਬੰਦਾ ਆ Rajdev, ਪਹਿਲੀ ਗੱਲ ਤਾਂ ਉਹਦੇ ਪਿੱਛੇ ਖਾਲਸਾ ਨਾ ਲਾਇਆ ਜਾਵੇ, ਉਹ ਨਕਲੀ ਖਾਲਸਾ ਆ। ਜਿਹੜਾ Rajdev ਸਿੰਘ ਆ ਉਹ ਆਰ ਐਸ ਐਸ ਦਾ ਬੰਦਾ ਆ, ਮਾਲਵਾ ਜ਼ੋਨ ਦਾ ਉਹ ਖੇਤਰ ਦਾ ਪ੍ਰਧਾਨ ਵੀ ਰਿਹਾ ਆ ਕਿਸੇ ਟਾਈਮ। ਉਹ ਉਸ ਤਾਕਤ ਦੇ ਵਿੱਚੋਂ ਨਿਕਲ ਕੇ ਆਇਆ ਹੋਇਆ ਜਿੱਥੋਂ ਪੱਲਾ ਛਡਾਉਣਾ ਮੁੜ ਕੇ ਬਹੁਤ ਔਖਾ ਆ। ਮੈਂ ਮੰਨਦਾ ਉਹਨਾਂ ਦੀ ਗੱਲ ਇਹ ਠੀਕ ਆ, ਪਰ ਉਸ ਗੱਲ ਨੂੰ ਪੇਸ਼ ਕਿਉਂ ਇੰਨਾ ਕੀਤਾ ਜਾ ਰਿਹਾ? ਕਿਉਂਕਿ ਮੈਂ ਤੁਹਾਨੂੰ ਗੱਲ ਬਾਈ ਦੱਸਦਾ, ਮੇਰੀ ਉਹਨਾਂ ਦੇ ਅੰਮ੍ਰਿਤਪਾਲ ਦੇ ਭੂਆ ਦੇ ਮੁੰਡੇ ਹੁਣ ਮੁੰਡੇ ਨਾਲ ਵੀ ਗੱਲ ਹੋਈ ਆ ਫੋਨ ਤੇ, ਤੇ ਮੈਂ ਵੀ ਉਹਨਾਂ ਨੂੰ ਇਹ ਗੱਲ ਕਹੀ, ਮੈਂ ਕਿਹਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਕਿਤੇ ਇਹ ਨਾ ਦਿੱਕਤ ਆਵੇ ਵੀ ਇਹ ਜਿਹੜਾ ਬੰਦਾ ਆ Rajdev ਹਨਾ, ਇਹ ਆਪਣੇ ਇਲੈਕਸ਼ਨਾਂ ਦੇ ਵਿੱਚ ਇਹ ਕੱਲ੍ਹ ਨੂੰ ਆਪਾਂ ਨੂੰ ਜਵਾਬ ਨਾ ਦੇ ਹੋਵੇ ਕਿਸੇ ਨੂੰ ਹਨਾ, ਵੀ ਇਹ ਇੱਕ ਜਿਹਨੂੰ ਕਹਿੰਦੇ ਨੇ ਇਤਿਹਾਸਕ ਭੁੱਲ, ਉਹ ਉਹ ਨਾ ਬਣ ਜਾਵੇ।
ਹੂੰ
ਉਹ ਕਹਿੰਦੇ ਉਹ ਬੰਦਾ ਧੱਕੇ ਨਾਲ ਪਿੱਛੇ ਫਿਰ ਰਿਹਾ, ਬਾਰ-ਬਾਰ ਉਹ ਬੰਦਾ ਧੱਕੇ ਨਾਲ ਪਿੱਛੇ ਫਿਰ ਰਿਹਾ, ਉਹ ਅੰਮ੍ਰਿਤਪਾਲ ਦਾ ਵਕੀਲ ਵੀ ਨਹੀਂ ਹੈ।
ਕੀ ਗੱਲ ਬਈ, ਕੀ ਇਹ ਗੱਲ ਅੰਮ੍ਰਿਤਪਾਲ ਹੁਣਾਂ ਨੂੰ ਪਤਾ ਨਹੀਂ?
ਹਾਂਜੀ
ਜੇ ਉਹ ਹੁਣ ਸੋਚ ਰਹੇ ਨੇ ਉਹਨਾਂ ਦੇ ਭਰਾ ਕਿ ਇਸ ਇਹ ਬੰਦਾ ਸਾਡੇ ਨਾਲ ਧੱਕੇ ਨਾਲ ਜੁੜਿਆ ਹੋਇਆ, ਤਾਂ ਕੀ ਅੰਮ੍ਰਿਤਪਾਲ ਨੂੰ ਇਹ ਗੱਲ ਪਤਾ ਨਹੀਂ ਸੀ? ਇਹਨਾਂ ਦੇ ਰਾਹੀਂ ਇਹਨਾਂ ਦੇ ਮੂੰਹੋਂ ਐਲਾਨ ਕਰਵਾਉਣਾ ਜ਼ਰੂਰੀ ਸੀ ਚੋਣਾਂ ਲੜਨ ਦਾ? ਪਰਿਵਾਰ ਕਹਿੰਦਾ ਸਾਨੂੰ ਪਤਾ ਨਹੀਂ।
ਬਾਈ, ਉਹਨਾਂ ਨੇ ਐਲਾਨ ਨਹੀਂ ਕਰਵਾਇਆ ਉਹਦੇ ਮੂੰਹੋਂ, ਉਹਨਾਂ ਨੇ ਐਲਾਨ ਨਹੀਂ ਕਰਵਾਇਆ। ਉਹਨਾਂ ਦੀ ਮਾਤਾ ਨੇ ਵੀ ਮੁੜ ਕੇ ਇਹ ਗੱਲ ਕਹਿਤੀ ਸੀ ਵੀ ਕੋਈ ਜਣਾ ਖਣਾ ਉੱਠ ਕੇ ਐਲਾਨ ਕਰ ਦੇ ਵੀ ਇਲੈਕਸ਼ਨ ਲੜਨਾ ਇਲੈਕਸ਼ਨ ਲੜਨਾ, ਵੀ ਸਾਡਾ ਉਹਨਾਂ ਨਾਲ ਕੋਈ ਨਾਤਾ ਨਹੀਂ ਹੈ। ਉਹਨਾਂ ਨੇ ਸਪੈਸ਼ਲੀ ਪੰਜ ਛੇ ਦਿਨ ਪਹਿਲਾਂ ਵੀ ਬਿਆਨ ਦਿੱਤਾ ਆ। ਉਹ ਬੰਦਾ ਸਰਕਾਰ ਦੀ ਮਦਦ ਨਾਲ ਧੱਕੇ ਨਾਲ ਉੱਥੇ ਮਿਲਣ ਗਿਆ ਆ, ਉੱਥੇ ਉਹਨਾਂ ਦਾ ਵਕੀਲ ਵੀ ਨਹੀਂ ਆ, ਉਹਦੇ ਕੋਲ ਕੋਈ ਰਾਈਟ ਵੀ ਨਹੀਂ ਆ, ਐਨ ਐਸ ਏ ਲੱਗੀ ਆ ਉਹਨਾਂ ਦੇ ਮੁੰਡੇ ਦੇ ਉੱਤੇ ਉਹਨਾਂ ਨੂੰ ਜਾ ਕੇ ਜੇਲ੍ਹ 'ਚ ਮਿਲਣ ਦੀ। ਤੇ ਉਹਨਾਂ ਅੰਮ੍ਰਿਤਪਾਲ ਨੇ ਸਾਫ਼ ਇਸ ਗੱਲ ਦਾ ਜਵਾਬ ਦਿੱਤਾ ਸੀਗਾ ਵੀ ਅਸੀਂ ਸੋਚਾਂਗੇ, ਸਾਨੂੰ ਕੋਈ ਏਦਾਂ ਦੀ ਨਹੀਂ। ਉਹ ਤਾਂ ਬਾਈ ਇੱਕ ਡੈਡਲਾਈਨ ਦੇ ਵਿੱਚ ਜਾਣ ਵਾਸਤੇ, ਉਹਨੂੰ ਧੱਕਣ ਵਾਸਤੇ ਉਹ ਇੱਕ ਆਰ ਐਸ ਐਸ ਦੇ ਬੰਦੇ ਨੇ ਇੱਕ ਐਮ ਪੀ ਦਾ ਚੋਣ ਲੜਨ ਦਾ ਉਹਦਾ ਐਲਾਨ ਕੀਤਾ ਵੀ ਹਾਂ ਬਈ ਇਹ ਹੁਣ ਵੋਟਾਂ ਵਾਲੀ ਸਾਈਡ ਨੂੰ ਹੋ ਗਏ, ਉਦਾਂ ਦੇ ਬੜੇ ਬਣੇ ਫਿਰਦੇ ਸੀ ਆਪਦੇ। ਉਹ ਪੈਂਤਰਾ ਸਿੱਟਿਆ ਪੁੱਠਾ ਸੀ, ਪੈ ਗਿਆ ਸਿੱਧਾ। ਇਹ ਕੰਮ ਹੋਇਆ ਹੈ ਨਾ, ਇਹ ਅਸਲ ਸੱਚਾਈ ਇਹ ਹੈ ਬਾਈ ਜੀ।
ਹੂੰ ਇੱਕ ਇੱਕ ਸਵਾਲ ਬਾਈ ਇਹ ਖੜਾ ਹੁੰਦਾ, ਜਿਵੇਂ ਤੁਸੀਂ ਕਿਹਾ ਕਿ ਹੁਣ ਇਹ ਵੋਟਾਂ ਵੱਲ ਹੋ ਗਏ, ਜੇਲ੍ਹ ਤੋਂ ਬਾਹਰ ਆਉਣਾ ਚਾਹੁੰਦੇ ਨੇ ਤਾਂ ਅੰਮ੍ਰਿਤਪਾਲ ਚੋਣਾਂ ਲੜ ਰਹੇ ਨੇ, ਕਿਉਂਕਿ ਬਾਕੀ ਦਾ ਕੀ, ਮੁੱਖ ਮੰਤਰੀ ਦਾ ਕੀ, ਕਲਸੀ ਦਾ ਕੀ, ਜਿਹੜੇ ਬਾਕੀ ਨੇ ਨਾਲ ਉਹਨਾਂ ਨੂੰ ਕਿਉਂ ਭੁੱਲ ਗਏ?
ਹਾਂਜੀ।
ਉਹਨਾਂ ਦੇ ਕਾਗਜ਼ ਵੀ ਭਰੇ ਜਾ ਸਕਦੇ ਸੀ।
ਨਹੀਂ ਬਾਈ, ਉਹ ਦੇਖੋ ਉਹਨਾਂ ਦੇ ਪਰਿਵਾਰਾਂ ਦੀ ਮਰਜ਼ੀ ਹੈ, ਕਿਸੇ ਨੇ ਇਲੈਕਸ਼ਨ ਲੜਨਾ, ਕਿਸੇ ਨੇ ਨਹੀਂ ਲੜਨਾ। ਚਲੋ ਜੇ ਮੇਨ ਚਿਹਰਾ ਅੰਮ੍ਰਿਤਪਾਲ ਹੈ, ਜੇ ਇਹੀ ਬਾਹਰ ਆਉਂਦਾ ਆ ਤਾਂ ਫਿਰ ਤਾਂ ਉਹਨਾਂ ਦਾ ਛੁੱਟਣਾ ਬਹੁਤ ਸੌਖਾ ਹੈ ਬਾਈ। ਨਹੀਂ ਤਾਂ ਮੈਨੂੰ ਨਹੀਂ ਲੱਗਦਾ ਵੀ ਜੇ ਅੰਮ੍ਰਿਤਪਾਲ ਬਾਹਰ ਨਹੀਂ ਆਉਂਦਾ ਤਾਂ ਸ਼ਾਇਦ ਕਿਸੇ ਹੋਰ ਨੂੰ ਵੀ ਆਉਣ ਦੇਣ, ਕਿਉਂਕਿ ਮੇਨ ਤਾਂ ਉਹਨਾਂ ਨੇ ਪਲੰਦਾ ਤਾਂ ਅੰਮ੍ਰਿਤਪਾਲ ਦੇ ਸਿਰ ਤੇ ਹੀ ਬੰਨਿਆ ਹੋਇਆ ਵੀ ਮੇਨ ਇਹਨਾਂ ਦਾ ਹੈ ਹੀ, ਇਹਨਾਂ ਦਾ ਆਕਾ ਹੀ ਇਹੀ ਹੈ, ਉਹ ਤਾਂ ਸਰਕਾਰ ਨੇ ਹੀ ਬਣਾਇਆ ਹੋਇਆ ਨਾ ਸਾਰੇ, ਬਾਕੀ ਤਾਂ ਉਹਨਾਂ ਨੇ ਚੇਲੇ ਛਪਾਟਿਆਂ ਦੇ ਵਿੱਚ ਧੱਕੇ ਹੋਏ ਨੇ ਦੋ ਨੰਬਰ ਖਾਨੇ 'ਚ। ਮੇਨ ਤਾਂ ਅੰਮ੍ਰਿਤਪਾਲ ਹੀ ਹੈ। ਜੇ ਅੰਮ੍ਰਿਤਪਾਲ ਕੱਲ੍ਹ ਨੂੰ ਬਾਹਰ ਆਉਂਦਾ ਆ ਤਾਂ ਉਹਨਾਂ ਦਾ ਤਾਂ ਈਜ਼ੀਲੀ ਬਹੁਤ ਸੌਖਾ ਹੈ ਆਉਣਾ ਬਾਹਰ।
ਤੁਸੀਂ ਕਿਹਾ ਕਿ ਅੰਮ੍ਰਿਤਪਾਲ ਦੇ ਭਾਈ ਨਾਲ ਤੁਹਾਡੀ ਗੱਲ ਹੋਈ, ਉਹ ਕਹਿੰਦੇ ਨੇ ਕਿ Rajdev ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ। ਦੂਜੇ ਪਾਸੇ Rajdev ਹੁਣਾਂ ਨੇ ਇੱਕ ਇੰਟਰਵਿਊ ਦਿੱਤਾ, ਉਹ ਕਹਿੰਦੇ ਕਿ ਅੰਮ੍ਰਿਤਪਾਲ ਤਾਂ ਚੋਣਾਂ ਲੜਨ ਨੂੰ ਮੰਨਦਾ ਹੀ ਨਹੀਂ ਸੀ, ਉਹਨੂੰ ਮਨਾਇਆ ਹੀ ਮੈਂ, ਕਈ ਘੰਟੇ ਗੱਲਬਾਤ ਹੋਈ, ਮੈਂ ਮਨਾਇਆ, ਪਰਿਵਾਰ ਨੂੰ ਤਾਂ ਪਤਾ ਹੀ ਨਹੀਂ ਸੀ, ਤਾਂ ਕਰਕੇ ਐਲਾਨ ਕੀਤਾ।
ਕੁਛ ਟਾਈਮ ਉਹਦੀ ਗੱਲ ਹੋਈ ਹੈ, ਕੁਛ ਟਾਈਮ ਇਹ ਸਿਰਫ ਲੋਕਾਂ ਦੇ ਵਿੱਚ ਬਿਆਨਬਾਜ਼ੀ ਕਰ ਰਿਹਾ ਜਾਣਬੁੱਝ ਕੇ, ਕੁਛ ਟਾਈਮ ਸਿਰਫ ਗੱਲ ਹੋਈ ਹੈ। ਜੇ ਐਡੀ ਗੱਲਬਾਤ ਹੁੰਦੀ ਤਾਂ ਉਹਨੂੰ ਮੂਹਰੇ ਕਿਉਂ ਨਾ ਲਾਉਂਦੇ ਬਾਈ? ਮੈਂ ਸਾਫ਼ ਇਹ ਗੱਲ ਕਹੀ ਆ, ਅੰਮ੍ਰਿਤਪਾਲ ਦੀ ਭੂਆ ਦੇ ਮੁੰਡੇ ਨੂੰ ਮੈਂ ਔਨ ਰਿਕਾਰਡ ਕੈਮਰੇ ਤੇ ਤੁਹਾਨੂੰ ਕਹਿ ਰਿਹਾ, ਮੈਂ ਕਿਹਾ ਕੱਲ ਨੂੰ ਸਾਨੂੰ ਤੁਸੀਂ ਵੀ ਕਹਿਣਾ ਆ, ਅਸੀਂ ਵੀ ਚਲੋ ਜਾਣਾ, ਸਾਡਾ ਫਰਜ਼ ਬਣਦਾ ਉਹਦਾ ਇਲੈਕਸ਼ਨਾਂ ਦੇ ਵਿੱਚ ਵੀ, ਉਹਦੀ ਕੈਂਪੇਨ ਦੇ ਵਿੱਚ ਵੀ ਜਾਣਾ। ਮੈਂ ਕਿਹਾ ਪਰ ਕੱਲ ਨੂੰ ਉਹ ਆਰ ਐਸ ਐਸ ਦੇ ਬੰਦੇ ਸਾਡੇ ਨਾਲ ਕੁਰਸੀਆਂ ਤੇ ਬੈਠਣ, ਉਹ ਇੱਧਰ ਸਾਡੀ ਜ਼ਮੀਰ ਨਹੀਂ ਮੰਨਦੀ ਬਾਈ। ਮੈਂ ਕਿਹਾ ਉਹਨੂੰ ਸਾਫ਼ ਠੋਕਵਾਂ ਜਵਾਬ ਦਿਓ। ਉਹਨਾਂ ਨੇ ਵਾਕਈ ਉਹਨਾਂ ਨੇ ਕਿਹਾ ਮੈਂ ਭੂਆ ਜੀ ਹੁਣਾਂ ਤੋਂ ਮੈਂ ਅਹ ਕਹਿੰਦੇ ਮੈਂ ਭੂਆ ਜੀ ਹੁਣਾਂ ਨੂੰ ਕਹਿਣਾ ਆ, ਉਹ ਬਿਆਨ ਵੀ ਦੇਣਗੇ।
ਮੈਂ ਉਹਨਾਂ ਨੂੰ ਸਾਫ਼ ਇਹ ਗੱਲਾਂ ਤੈਅ ਕੀਤੀਆਂ, ਦੱਸੀਆਂ ਕਿ ਮੈਂ ਕਿਹਾ ਵੀ ਦੀਪ ਬਾਈ ਨੂੰ ਕਿੰਨੀ ਨਫ਼ਰਤ ਸੀਗੀ ਸਰਕਾਰੀ ਤੰਤਰ ਦੇ ਬੰਦਿਆਂ ਨਾਲੋਂ। ਮੈਂ ਕਿਹਾ ਇਹ ਗੱਲ ਦਾ ਤੁਹਾਨੂੰ ਵੀ ਪਤਾ ਨਾ? ਕਹਿੰਦੇ ਹਾਂਜੀ ਬਾਈ ਪਤਾ ਆ। ਤੇ ਮੈਂ ਕਿਹਾ ਇਹ ਦੇਖੋ ਯਾਰ, ਇਹ ਬੰਦੇ ਕੌਣ ਨੇ, ਕਿਹੜੀ ਕੈਟਾਗਰੀ ਦੇ ਨੇ, ਕਿੱਦਾਂ ਫਿਰ ਰਹੇ ਨੇ ਵਿੱਚ। ਤੁਸੀਂ ਇਹ ਗੱਲ ਕਹਿੰਦੇ ਹੋ ਵੀ ਇਹ ਅਸੀਂ ਇਹ ਤੋਂ ਕੋਈ ਬਿਆਨ ਨਹੀਂ ਦਬਾਇਆ, ਅਸੀਂ ਇਹ ਇਹਨੇ ਸਾਡੀ ਕੋਈ ਮਦਦ ਨਹੀਂ, ਕੋਈ ਇਹਦੀ ਅਸੀਂ ਕੋਈ ਸਲਾਹ ਨਹੀਂ ਲਈ। ਫਿਰ ਮੈਂ ਕਿਹਾ ਇਹ ਬੰਦਾ ਵਿੱਚ ਵਿੱਚ ਕਿਉਂ ਵੜਿਆ ਫਿਰਦਾ? ਲੋਕਾਂ ਦੇ ਮਨ 'ਚ ਤਾਂ ਇਹੀ ਜਾਣਾ ਨਾ। ਤੁਸੀਂ ਵੀ ਇਹੀ ਸਵਾਲ ਕਰ ਰਹੇ ਹੋ ਨਾ ਵੀ ਇਹ ਬੰਦਾ ਜੇ ਉਹ ਨਹੀਂ ਤੇ ਉਹਨੂੰ ਸਾਫ਼ ਕੱਢਣ ਨਾ ਬਾਹਰ।
ਨਹੀਂ, ਜੇ ਜੇ Rajdev ਦੀ ਮੰਨੀਏ, ਉਹ ਕਹਿੰਦੇ ਕਿ ਅੰਮ੍ਰਿਤਪਾਲ ਨੂੰ ਚੋਣਾਂ ਲੜਨ ਵਾਸਤੇ ਮਨਾਇਆ ਹੀ ਮੈਂ।
ਮੈਂ ਇਹ ਗੱਲਾਂ ਕੀਤੀਆਂ ਬਈ ਉਹਨਾਂ ਨਾਲ।
ਜੇ ਤੁਹਾਡੀ ਮੰਨੀਏ, ਤੁਸੀਂ ਕਹਿੰਦੇ ਕਿ ਉਹਨਾਂ ਦੇ ਭਾਈ ਕਹਿੰਦੇ ਕਿ ਇਹਨਾਂ ਨਾਲ ਲੈਣਾ ਦੇਣਾ ਨਹੀਂ ਕੋਈ, ਫਿਰ ਫਿਰ ਇਹ ਮੰਨਿਆ ਜਾਵੇ ਕਿ ਇਹ ਫੈਸਲਾ ਅੰਮ੍ਰਿਤਪਾਲ ਦਾ ਆਪਣਾ ਸੀ ਚੋਣਾਂ ਲੜਨ ਦਾ, ਖੁਦ ਖੁਦ ਤੈਅ ਕੀਤਾ।
ਅੰਮ੍ਰਿਤਪਾਲ ਦਾ ਫੈਸਲਾ ਚੋਣਾਂ ਲੜਨ ਦਾ ਸਿਰਫ ਉਹਦਾ ਆਪਣਾ ਕਹਿ ਲਓ ਜਾਂ ਇਹ ਕਹਿ ਲਓ ਵੀ ਕੀ ਕਹਿੰਦੇ ਹੁੰਦੇ ਆ, ਸੰਗਤ ਦੀ ਅਗਵਾਈ ਦੀ ਕਹਿ ਲਓ ਕਿ ਪਹਿਲਾਂ ਵੀ ਇਹ ਗੱਲ ਕਹੀ ਗਈ ਸੀ, ਹੌਲੀ ਹੌਲੀ ਗੱਲ ਉੱਠਦੀ ਉੱਠਦੀ ਹੁਣ ਧੂੰਆਂ ਹੀ ਇਹੋ ਜਿਹਾ ਬਣ ਗਿਆ। ਦੂਜੀ ਬਾਈ ਗੱਲ ਇਹ ਆ, ਉਹਦਾ ਬੰਦੇ ਦਾ ਕੋਈ ਲੈਣਾ ਦੇਣਾ ਨਹੀਂ ਆ। ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸ ਦਿੰਦਾ, ਜਿਵੇਂ ਉਹ ਕਹਿੰਦੇ ਨਹੀਂ ਹੁੰਦੇ ਵੀ ਜਿੱਤ ਸਾਡੀ ਪੱਕੀ ਹੈ ਤੇ ਐਲਾਨ ਹੋਣਾ ਬਾਕੀ ਹੈ, ਬਾਈ ਇੱਕ ਸੌ ਇੱਕ ਪਰਸੈਂਟ ਜਿੱਤ ਹੋਈ ਪਈ ਹੈ। ਜੇ ਅੱਜ ਦੀ ਡੇਟ ਦੇ ਵਿੱਚ ਵੀ ਉਹ ਪਿੰਡਾਂ ਦੇ ਵਿੱਚ ਜਾਣਾ ਬੰਦ ਕਰ ਦੇਣ ਨਾ, ਜਿਹੜੇ ਪਿੰਡ ਦੇ ਵਿੱਚ ਅੰਮ੍ਰਿਤਪਾਲ ਦੀ ਮਾਤਾ ਜੀ ਹੁਣੀ ਜਾਂਦੇ ਨੇ, ਜਿਹੜੇ ਪਿੰਡ ਦੇ ਵਿੱਚ ਵੀ, ਉਸੇ ਪਿੰਡ ਦੀ ਪੰਚਾਇਤ ਇਹ ਕਹਿੰਦੀ ਹੈ ਵੀ ਬਾਈ ਸਾਡੇ ਪਿੰਡ ਦੇ ਵਿੱਚ ਕਿਸੇ ਹੋਰ ਕੰਪਨੀ ਕੁੰਪਨੀ ਦਾ ਬੂਥ ਨਹੀਂ ਲੱਗਣਾ, ਤੁਹਾਡਾ ਹੀ ਲੱਗੂ। ਇੰਨਾ ਹੰਗਾਰਾ ਮਿਲ ਰਿਹਾ।
ਇੰਨਾ ਹੁੰਗਾਰਾ ਹੈ ਕਿਉਂਕਿ ਇਹ ਉਹੀ ਖਡੂਰ ਸਾਹਿਬ ਵਾਲੇ ਨੇ, ਬੀਬੀ ਖਾਲੜਾ ਹਾਰੇ ਹੋਏ ਨੇ ਇੱਥੋਂ। ਉਹ ਸਵਾਲ ਫਿਰ ਮੂਹਰੇ ਆ ਜਾਂਦਾ ਇਤਿਹਾਸ ਉੱਠ ਕੇ ਕਿ ਉਦੋਂ ਵੀ ਪੰਥਕ ਚਿਹਰੇ ਸੀ, ਖਾਲੜਾ ਜੀ ਤਾਂ ਹੋਰ ਵੀ ਵੱਡੇ ਚਿਹਰੇ ਸੀ।
ਬਾਈ ਮੈਂ ਤੁਹਾਨੂੰ ਇੱਕ ਗੱਲ ਕਹਿਣਾ, ਚਲੋ ਵਿਚਾਰੇ ਉਹ ਖਡੂਰ ਸਾਹਿਬ ਵਾਲੇ ਵੀ ਇਹ ਗੱਲ ਕਹਿੰਦੇ ਵੀ ਸਾਡੇ ਸਿਰ ਤੇ ਧੱਬਾ ਲਾਇਆ ਗਿਆ, Punjab ਦੇ ਹੋਰ ਲੋਕ ਵੀ ਇਹ ਗੱਲ ਕਹਿੰਦੇ ਆ ਵੀ ਤੁਸੀਂ ਉਹਨੂੰ ਬੀਬੀ ਖਾਲੜਾ ਨੂੰ ਹਰਾਇਆ। ਥੋੜ੍ਹੀ ਜਿਹੀ ਬਈ ਮੈਂ ਮੈਨੂੰ ਐਂ ਲੱਗਦਾ ਆ ਵੀ ਆਪਣੇ ਲੋਕ ਨਾ ਇਤਿਹਾਸ ਬਣਾਉਂਦੇ ਬਹੁਤ ਆ, ਪਰ ਉਹਨੂੰ ਭੁੱਲ ਛੇਤੀ ਜਾਂਦੇ। ਇਹਨਾਂ ਨੂੰ ਨਾ ਥੋੜ੍ਹਾ ਜਿਹਾ ਅਵੇਅਰਨੈਸ ਦੀ ਲੋੜ ਹੁੰਦੀ ਹੈ, ਇਹਨਾਂ ਨੂੰ ਥੋੜ੍ਹਾ ਜਿਹਾ ਜਗਾਉਣਾ ਪੈਂਦਾ ਹੈ। ਜਿਵੇਂ ਕਿ ਹੁਣ ਕਾਫੀ ਟਾਈਮ ਹਜੇ ਵੋਟਾਂ ਨੂੰ ਪਿਆ ਤੇ ਅੰਮ੍ਰਿਤਪਾਲ ਦੀ ਕੈਂਪੇਨ ਚੱਲ ਪਈ ਹੈ, ਉਦੋਂ ਬੀਬੀ ਖਾਲੜਾ ਜੀ ਹੁਣੀ ਵੀ ਸ਼ਾਇਦ ਜਿੱਤ ਜਾਂਦੇ, ਪਰ ਉਹ ਬਾਰਾਂ ਤੇਰਾਂ ਦਿਨ ਹੀ ਪਹਿਲਾਂ ਉਹਨਾਂ ਦਾ ਡਿਸਾਈਡ ਕੀਤਾ ਗਿਆ ਸੀ, ਪਰ ਫਿਰ ਵੀ ਸੱਠ ਹਜ਼ਾਰ ਵੋਟ ਪੈ ਗਈ ਸੀ ਉਹਨਾਂ ਨੂੰ। ਤੇ ਬਾਕੀ ਚਲੋ ਬਾਈ ਇੱਕ ਮੈਂ ਤੁਹਾਨੂੰ ਹੋਰ ਗੱਲ ਕਹਿਣਾ, ਇੱਥੇ ਤਾਂ ਦੇਖੋ ਉਹ ਜਿਵੇਂ ਮੂਸੇ ਵਾਲਾ ਕਹਿੰਦਾ ਜੋ ਰਾਜ ਸਭਾ ਹੋਇਆ ਦੱਸੋ ਜ਼ਿੰਮੇਵਾਰ ਕੌਣ, ਉਹ ਇਹ ਤਾਂ ਬਾਈ ਉਹਨੇ ਦਸ ਕਰੋੜ ਪੰਤਾਲੀ ਲੱਖ ਰੁਪਈਆ ਆਪਦੀ ਜੇਬ ਚੋਂ ਲਾਤਾ ਮੂਸੇ ਵਾਲਾ। ਇੱਥੇ ਦੋ ਦੋ ਹਜ਼ਾਰ, ਮੈਂ ਉਹਦੇ ਘਰ ਦੇ ਕੋਲ ਨਾ ਇੱਕ ਕੇਲਿਆਂ ਵਾਲੀ ਰੇਹੜੀ ਲਾਉਂਦੀ ਆਂਟੀ ਬੈਕ ਜੀ ਤੇ ਟੀ ਪੁਆਇੰਟ ਜੇ ਤੇ, ਉਹਨੇ ਮੈਨੂੰ ਖੁਦ ਇਹ ਗੱਲ ਦੱਸੀ, ਮੇਰੀ ਆਪਦੀ ਗੱਲ ਹੋਈ ਬਣਾਈ ਨਹੀਂ ਨਾ ਮੈਨੂੰ ਕਿਸੇ ਹੋਰ ਨੇ ਦੱਸੀ। ਉਹਨੇ ਮੈਨੂੰ, ਮੈਂ ਉਹਦੇ ਕੋਲ ਖੜ ਗਿਆ ਕੇਲੇ ਜਿਹੇ ਖਾਣ ਲੱਗਿਆ, ਮੈਂ ਤਾਂ ਨਹੀਂ ਕਿਉਂ ਹਰਾਤਾ, ਇੰਨਾ ਚੰਗਾ ਬੰਦਾ ਦੇਖ ਲਓ ਹੁਣ ਦੁਨੀਆ ਤੇ ਵੀ ਨਹੀਂ ਰਿਹਾ। ਕਹਿੰਦੀ ਪੁੱਤ ਤੈਨੂੰ ਕੀ ਦੱਸਾਂ, ਉਹਨੇ ਦੋ ਦੋ ਹਜ਼ਾਰ ਰੁਪਈਆ ਵੀ ਦਿੱਤਾ ਇੱਕ ਇੱਕ ਵੋਟ ਦਾ, ਕਰਨ ਵੀਰੇ ਦੋ ਦੋ ਹਜ਼ਾਰ ਰੁਪਈਆ ਇੱਕ ਇੱਕ ਵੋਟ ਦਾ, ਪਰ ਲੋਕੀ ਖਾ ਖਾ ਸੋਹਾ ਖਾ ਖਾ ਪੈਸੇ ਕਹਿੰਦਾ ਰਿਹਾ ਉਹ ਲੋਕਾਂ ਨਾ ਪਿਆਓ ਨਾ ਪੀਓ ਸ਼ਰਾਬਾਂ, ਇਹਨਾਂ ਨੇ ਤੁਹਾਨੂੰ ਕੁਛ ਨਹੀਂ ਦੇਣਾ। ਚੱਕਤਾ ਨਾ ਬਾਈ, ਇਹ Punjab ਦੇ ਲੋਕ ਆ ਬਾਈ, ਪਤਾ ਨਹੀਂ ਕਦੋਂ ਇਹਨਾਂ ਦੇ ਮਨੀ ਮਿਹਰ ਪੈਣੀ ਹੈ।
ਬਾਕੀ ਚੱਲ ਬਾਬਾ ਮਿਹਰ ਕਰੇ ਬਾਈ। ਮੈਂ ਇਹੀ ਕਹਿੰਦਾ ਯਾਰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਬਾਈ, ਜਿੰਨੇ ਵੀ ਬੰਦੇ ਆ ਨਾ, ਲੱਖਾ ਹੋ ਗਿਆ, ਬਰਾੜ ਸਾਹਿਬ ਹੋ ਗਏ, ਹੋਰ ਜਿੰਨੇ ਆਜ਼ਾਦ ਖੜਦੇ ਆ, ਆ ਇਹਨਾਂ ਕੰਪਨੀਆਂ ਦਾ ਸਹਾਰਾ ਲੈਣ ਤੋਂ ਬਿਨਾਂ, ਮੈਂ ਤਾਂ ਕੰਪਨੀ ਕਹਿੰਦਾ ਨਾ, ਰਾਜ ਜਿਹੜੀਆਂ ਰਾਜਨੀਤੀ ਦੀਆਂ ਧਿਰਾਂ ਨੇ, ਤੇ ਆ ਦੇਖ ਲਿਓ ਤੁਸੀਂ, ਨਾਲੇ ਕੋਈ ਨੀ ਹੌਲੀ ਹੌਲੀ ਲੋਕਾਂ ਨੂੰ ਪਤਾ ਲੱਗਣਾ ਆ। ਸਿਮਰਨਜੀਤ ਮਾਨ ਨੇ ਵੀ ਉਹ ਕੀ ਕਹਿੰਦੇ ਆ ਉੱਥੇ ਰਾਸ਼ਟਰਪਤੀ ਜਿਹੜੀਆਂ ਉਹ ਕਹਿੰਦੇ ਆ ਵੀ ਕਿਹੜੀ ਸਿਆਸੀ ਧਿਰ ਨੂੰ ਉਹ ਉਹਦੇ ਵਿੱਚੋਂ ਰਾਸ਼ਟਰਪਤੀ ਚੁਣਿਆ ਜਾਵੇ, ਉਹਨਾਂ ਨੇ ਉੱਥੇ ਵੋਟ ਪਾਈ ਹੈ ਬੀਜੇਪੀ ਨੂੰ।
ਹੂੰ ਸੁਖਪਾਲ ਸਿੰਘ ਖਹਿਰਾ ਦਾ ਮੈਂ ਇੰਟਰਵਿਊ ਕੀਤਾ, ਉਹ ਸਿਮਰਨਜੀਤ ਮਾਨ ਉਹਨਾਂ ਨੇ ਰਾਸ਼ਟਰਪਤੀ ਚੋਣ ਦੇ ਵਿੱਚ ਭਾਜਪਾ ਨੂੰ ਸਮਰਥਨ ਦਿੱਤਾ, ਵੋਟ ਉੱਧਰ ਪਾ ਕੇ ਆਏ ਹੋ ਐਨਡੀਏ
ਹਾਂਜੀ, ਇਹ ਗੱਲ ਕਹੀ ਹੈ ਖਹਿਰਾ ਸਾਹਿਬ ਨੇ?
ਜੀ। ਉਹ ਕਹਿੰਦੇ ਇਹ ਸਵਾਲ ਤਾਂ ਹੁਣ ਕਲੀਅਰ ਉਹ ਕਰ ਸਕਦੇ ਨੇ।
ਦੇਖ ਲਓ ਫਿਰ ਆ ਜਾਣਗੇ, ਕੋਈ ਨਹੀਂ, ਹੌਲੀ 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 ਸਾਰੀਆਂ ਗੱਲਾਂ ਸਾਹਮਣੇ ਆਉਣਗੀਆਂ। ਪਿਛਲੀ ਪਿਛਲੇ ਦਿਨਾਂ ਦੇ ਵਿੱਚ ਇੱਕ ਲਾਈਵ ਜਿਹਾ ਪਾਇਆ ਸੀਗਾ ਦਿਲਜੀਤ ਦੋਸਾਂਝ ਦਾ ਵੀ ਉਹ ਇਲੂਮੀਨਾਟੀ ਦਾ ਬੰਦਾ ਆ, ਜੇ ਆ ਵੋ ਆ, ਲੋਕਾਂ ਨੇ ਬੜੀ ਗਾਲ ਭਰਾਈ। ਥੋੜੇ ਕੁ ਦਿਨਾਂ ਤੋਂ ਬਾਅਦ ਤਾਂ ਸੈੱਟ ਆਪੇ ਹੋਣ ਲੱਗ ਗਿਆ। ਹੁਣ ਨਸੀਬ ਨੇ ਕਹਿਤਾ ਆ, ਬਾਹਰ ਰੌਲਾ ਪਾਇਆ ਹੋਇਆ, ਉਹਨੇ ਵੀ ਚੱਕਿਆ ਹੋਇਆ ਕੰਮ। ਕੁਝ ਨਹੀਂ ਬਾਈ, ਇੱਥੇ ਜਿੰਨੇ ਵੀ ਚਿਹਰੇ ਨੇ ਸਭ ਨੰਗੇ ਹੋ ਜਾਣੇ ਨੇ। ਬਾਕੀ ਦੇਖੋ
ਇੱਕ ਸਵਾਲ ਬਾਈ, ਮਾਨ ਉਹਨਾਂ ਦੀ ਜੇਕਰ ਗੱਲ ਤੁਰੀ ਹੈ ਸਿਮਰਨਜੀਤ ਮਾਨ, ਲੱਖੇ ਸਿਧਾਣੇ ਦਾ ਤੁਸੀਂ ਜ਼ਿਕਰ ਕੀਤਾ, ਉਹਨਾਂ ਦੇ ਚੋਣ ਨਿਸ਼ਾਨ ਤੋਂ ਲੜ ਰਹੇ ਨੇ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਚੋਣ ਨਿਸ਼ਾਨ ਲਿਆ ਉਹਨਾਂ ਨੇ। ਦੂਜੇ ਪਾਸੇ ਅੰਮ੍ਰਿਤਪਾਲ ਤੱਕ ਵੀ ਪਹੁੰਚ ਕੀਤੀ ਗਈ ਸੀ ਮਾਨ ਹੋਣਾ ਦੀ ਪਾਰਟੀ ਵੱਲੋਂ। ਇੱਕ ਇੰਟਰਵਿਊ ਦੇ ਵਿੱਚ ਉਹ ਕਹਿੰਦੇ, ਸਿਮਰਨਜੀਤ ਮਾਨ ਕਹਿੰਦੇ ਕਿ ਦੇਖੋ, ਅੰਮ੍ਰਿਤਪਾਲ ਬਾਰੇ ਸਵਾਲ ਕੀਤਾ ਗਿਆ ਕਿ ਉਹ ਤੁਹਾਡੀ ਪਾਰਟੀ ਦੇ ਵਿੱਚ ਕਿਉਂ ਨਹੀਂ ਸ਼ਾਮਲ ਹੋਏ, ਤਾਂ ਮਾਨ ਕਹਿੰਦੇ ਕਿ ਘੋੜਾ ਜੇਕਰ ਪਿਆਸਾ ਤਾਂ ਅਸੀਂ ਉਹਨੂੰ ਖੂਹ ਤੱਕ ਤਾਂ ਲਿਜਾ ਸਕਦੇ ਹਾਂ, ਪਰ ਪਾਣੀ ਤਾਂ ਉਹਨੇ ਆਪ ਪੀਣਾ, ਉਹਦੀ ਮਰਜ਼ੀ ਹੈ, ਜੇ ਉਹ ਨਹੀਂ ਪੀਂਦਾ ਤਾਂ ਅਸੀਂ ਕੀ ਕਰ ਸਕਦੇ ਹਾਂ। ਯਾਨੀ ਕਿ ਅੰਮ੍ਰਿਤਪਾਲ ਵੱਲੋਂ ਨਾ ਕੀਤੀ ਗਈ ਹੋਊਗੀ ਮਾਨ ਹੋਣਾ ਨੂੰ, ਕੀ ਕਾਰਨ ਰਹੇ ਹੋਣਗੇ?
ਮੇਰੀ ਬਿਲਕੁਲ ਬਿਲਕੁਲ ਬਾਈ ਸਾਫ਼ ਨਾ ਆ। ਇਹ ਜਿਹੜੇ ਜਾਗਦੀ ਜ਼ਮੀਰ ਵਾਲੇ ਬੰਦੇ ਆ ਨਾ, ਉਹ ਬਾਈ ਜ਼ਿਆਦਾ ਚਿਰ ਨਾ ਇਹਨਾਂ ਦੇ ਛਤਰ ਛਾਇਆ ਥੱਲੇ ਨਹੀਂ ਰਹਿ ਸਕਦੇ। ਇੱਕ ਮੈਂ ਤੁਹਾਨੂੰ ਦੱਸਦਾ ਆ, ਮੈਂ ਤੁਹਾਡੀ ਇੰਟਰਵਿਊ ਵੀ ਕਰਾ ਦੂੰਗਾ। ਡਾਕਟਰ ਸਾਹਿਬ ਨੇ ਮੇਰੇ ਯਾਰ ਦੋਸਤ ਨੇ ਇੱਧਰ ਦੇ, ਨੂਰਪੁਰ ਬੇਦੀਆਂ ਦੇ ਨੇ। ਮੈਂ ਚਲੋ ਜਦੋਂ ਬੰਦਾ ਦੁਨੀਆ ਤੋਂ ਚਲੇ ਜਾਂਦਾ ਨਾ, ਦੀਪ ਬਾਈ ਦੁਨੀਆ ਤੋਂ ਚਲੇ ਗਿਆ, ਅਸੀਂ ਉਹਨਾਂ ਦੇ ਘਰੇ ਵੀ, ਡਾਕਟਰ ਸਾਹਿਬ ਦੇ ਘਰੇ ਅਸੀਂ ਇਕੱਠੇ ਗਏ ਸੀ ਦੀਪ ਬਾਈ ਹੋਣੀ। ਤੇ ਜਦੋਂ ਬੰਦਾ ਦੁਨੀਆ ਤੋਂ ਚਲੇ ਜਾਂਦਾ ਨਾ, ਫਿਰ ਪੁੱਛੀਦਾ ਹੁੰਦਾ ਜਿੱਦਾਂ ਮੇਲੇ ਹੋਣ ਇਕੱਠੇ ਬੈਠੇ ਵੀ ਬਾਈ ਡਾਕਟਰ ਸਾਹਿਬ ਤੁਹਾਡੇ ਨਾਲ ਉਹ ਗੱਲਾਂ ਕੀ ਕਰਦਾ ਹੁੰਦਾ ਸੀ ਦੀਪ ਬਾਈ ਜਾਂ ਕੀ ਏਦਾਂ ਜੋ ਪੁੱਛਿਆ। ਮੈਂ ਉਹਨਾਂ ਦੇ ਕੋਲ ਇੱਕ ਸਵਾਲ ਪੁੱਛਿਆ, ਮੈਂ ਕਿਹਾ ਡਾਕਟਰ ਸਾਹਿਬ ਤੁਹਾਡੇ ਵੀ ਨੇੜੇ ਰਿਹਾ ਦੀਪ ਹਨਾ, ਮੇਰੇ ਵੀ ਨੇੜੇ ਰਿਹਾ। ਮੈਂ ਉਹਨਾਂ ਨੂੰ ਇਹ ਗੱਲ ਕਹੀ, ਮੈਂ ਕਿਹਾ ਵੀ ਦੀਪ ਬਾਈ ਦਾ ਉਹ ਜਿਹੜਾ ਫੈਸਲਾ ਸੀਗਾ ਰਾਜਨੀਤੀ ਦੇ ਵਿੱਚ ਜਾਣ ਦਾ, ਤੁਸੀਂ ਉਹਦੇ ਬਾਰੇ ਕੁਛ ਕਿਹਾ ਸੀਗਾ ਜਿਹੜਾ ਮਾਨ ਐਡ ਪਾਰਟੀ ਦੇ ਨਾਲ ਰਲੇ? ਤੇ ਕਹਿੰਦਾ ਮੈਂ ਉਹਨੂੰ ਪੁੱਛਿਆ ਦੀਪ ਨੂੰ ਉੱਥੇ ਫਤਿਹਗੜ੍ਹ ਸਾਹਿਬ, ਉਹ ਕਹਿੰਦਾ ਮੈਂ ਪ੍ਰੈਸ਼ਰ ਅਧੀਨ ਲਿਆਂਦਾ ਗਿਆ। ਕੀ ਕਹੋਗੇ ਇਹਨੂੰ ਤੁਸੀਂ ਕਰਨ ਵੀਰੇ? ਹੁਣ ਜਦੋਂ ਉਹ ਆਂਦੇ ਸਾਰੀ ਉਹਦੇ ਬੰਨਤਾ ਤੁਰਲਾ ਆਲੇ ਦੁਆਲੇ ਚਿੰਬੜ ਗਏ ਸਾਰੇ, ਚਲੋ ਲਾਲਾ ਲਾਲਾ ਹੋ ਗਈ, ਉਹਦੀ ਵੀਡੀਓ ਵਾਇਰਲ ਹੋ ਗਈ ਹਨਾ।
ਦੀਪ ਉੱਤੇ ਕਾਹਦਾ ਪ੍ਰੈਸ਼ਰ ਸੀ, ਕਿਸ ਨੇ ਪਾਇਆ ਸੀ ਪ੍ਰੈਸ਼ਰ?
ਬਈ ਪ੍ਰੈਸ਼ਰ ਤਾਂ ਹੁਣ ਦੇਖੋ ਜਦੋਂ ਬੰਦੇ ਨੂੰ ਪਤਾ ਹੀ ਨਹੀਂ ਹੁੰਦਾ, ਜਦੋਂ ਬੰਦਾ ਉਹ ਲਾਲਾ ਲਾਲਾ ਹੀ ਹੋ ਗਈ, ਜੇਲ੍ਹ ਤੋਂ ਬਾਹਰ ਆਉਂਦੇ ਸਾਰ ਕਿਸੇ ਨੇ ਇੱਧਰਲੀ ਲੱਤ ਖਿੱਚ ਲਈ, ਕਿਸੇ ਨੇ ਇੱਧਰਲੀ ਖਿੱਚ ਲਈ, ਕੋਈ ਲੈ ਗਿਆ ਉਹਨੂੰ ਸਿੱਧਾ ਮਾਨ ਦੇ ਦਫ਼ਤਰ, ਉੱਥੇ ਪੱਗ ਬੰਨਤੀ ਉਹਦੇ, ਉਹ ਵੀਡੀਓ ਵਾਇਰਲ ਹੋ ਗਈ ਹਨਾ। ਤੇ ਬਾਅਦ ਦੇ ਵਿੱਚ ਉਹ ਦੀਪ ਦਾ ਕੰਮ ਇਹ ਸੀ, ਉਹ ਵਿਚਾਰਾ ਕਿਸੇ ਨੂੰ ਪਿੱਠ ਨਹੀਂ ਸੀ ਦਿਖਾਉਂਦਾ, ਕੋਈ ਮਾੜਾ ਜਿਹਾ ਵੀ ਕਰਦਾ ਸੀ ਉਹ ਇੱਕ ਕਦਮ ਕੋਈ ਉਹਦੇ ਕੰਨੀ ਵੱਧਦਾ ਸੀ ਤਾਂ ਉਹ ਦਸ ਵੱਜ ਜਾਂਦਾ ਸੀ ਉਹਦੇ ਕੰਨੀ। ਮੈਂ ਲੱਖੇ ਨੂੰ ਵੀ ਇਹ ਗੱਲ, ਲੱਖੇ ਦੇ ਬੰਦੇ ਜਿੰਨੇ ਵੀ ਨਾਲ ਰੰਧਾਵੇ ਨੂੰ ਵੀ ਇਹ ਗੱਲ ਕਹੀ ਹੈ, ਮੈਂ ਕਿਹਾ ਭਰਾਵਾ ਤੁਹਾਡੀ ਸਪੋਰਟ 'ਚ ਆ ਜਾਂਗੇ, ਇੱਕ ਵਾਰੀ ਛੱਡ ਦਸ ਵਾਰੀ ਆ ਜਾਂਗੇ, ਜੁਗ ਜੁਗ ਜੀਓ, ਤੁਹਾਡੀ ਸਪੋਰਟ ਆ ਫੁੱਲ ਹੈ, ਪਰ ਮੈਂ ਕਿਹਾ ਮੈਂ ਮਾਣ ਮੂਣ ਕਰਕੇ ਜਾਂ ਕਿਸੇ ਹੋਰ ਕਰਕੇ ਨਹੀਂ ਆਉਣਾ ਹੈਗਾ। ਆਪਣਾ ਆਪਣੀ ਕੋਰੀ ਨਾ ਆ ਇਹਨਾਂ ਤੋਂ। ਇਹਨਾਂ ਨੇ ਕੁਛ ਨਹੀਂ ਕੀਤਾ ਬਾਈ, ਉਹ ਦੀਪ ਦੇ ਜਾਣ ਤੋਂ ਬਾਅਦ ਵੀ ਕੁਛ ਨਹੀਂ ਕਰਿਆ ਯਾਰ, ਵਰਤ ਗਏ ਇਹ ਵਰਤਣ ਵਾਲੇ ਬੰਦੇ ਯਾਰ।
ਨਹੀਂ ਜੇ ਲੱਗਦਾ ਅੱਜ ਦੀਪ ਹੁੰਦਾ ਤਾਂ ਕਿਸ ਧਿਰ ਨਾਲ ਜਾਂਦਾ? ਅੰਮ੍ਰਿਤਪਾਲ ਨਾਲ ਜਾਂਦਾ, ਮਾਨ ਨਾਲ ਜਾਂਦਾ, ਲੱਖੇ ਨਾਲ ਜਾਂਦਾ ਜਾਂ ਕਿਸੇ ਨਾਲ ਨਾ ਜਾਂਦਾ? ਕੀ ਕਰਦਾ ਦੀਪ ਅੱਜ?
ਅੱਜ ਦੀਪ ਬਾਈ ਹੁੰਦਾ ਤਾਂ ਜਿਵੇਂ ਦੀਪ ਬਾਈ ਕਹਿੰਦਾ ਹੁੰਦਾ ਸੀ ਆਪਾਂ ਨੂੰ ਇੱਕ ਸਿਆਸੀ ਧਿਰ ਨਰੋਲ ਵੀ ਖੜੀ ਕਰਨੀ ਪੈਣੀ ਆ, ਉਹ ਤਾਂ ਲੋਕਾਂ ਨੇ ਉਹਦੇ ਮਾਂਹ ਚੜਾ ਚੜਾ ਕੇ ਇਲੈਕਸ਼ਨ ਲੜਨਾ ਬੰਬੇ ਤੋਂ, ਇਹ ਜੇ ਆ ਉਹ ਆ। ਦੀਪ ਚਾਹੁੰਦਾ ਸੀ ਕਿ ਆਪਦੀ ਇੱਕ ਸਿਆਸੀ ਧਿਰ ਖੜੀ ਕੀਤੀ ਜਾਵੇ। ਦੀਪ ਬਾਈ ਨੇ ਇਹ ਵੀ ਗੱਲ ਕਹੀ ਸੀ ਕਿ ਇਹ ਜਿਹੜੀ ਪਾਰਟੀ ਦਾ ਆਪਾਂ ਸਮਰਥਨ ਦੇ ਰਹੇ ਹਾਂ, ਇਹ ਸਿਰਫ ਸਮਰਥਨ ਹੀ ਹੈ, ਇਹਨੂੰ ਆਪਦੇ ਆਪ ਨੂੰ ਢਾਲ ਨਾ ਲਿਓ, ਸਮਝ ਨਾ ਲਿਓ, ਆਪਣੀ ਜਥੇਬੰਦੀ ਲੱਗਾ। ਅੱਜ ਦੀਪ ਬਾਈ ਜਾਂਦਾ ਹੁੰਦਾ ਤਾਂ ਅੰਮ੍ਰਿਤਪਾਲ ਦੁਬਈ ਤੋਂ ਆਉਂਦਾ, ਦੀਪ ਬਾਈ ਦੇ ਨਾਲ ਖੜਾ ਹੁੰਦਾ ਤੇ ਸਿਆਸੀ ਧਿਰ ਨਰੋਲ। ਉਹ ਬਾਈ ਜਿਹੜੀ ਚੀਜ਼ ਨੂੰ ਨਾ ਛੇਤੀ ਖਤਮ ਕੀਤਾ ਜਾਂਦਾ ਹੁੰਦਾ, ਜਿਵੇਂ ਬਾਈ ਨੂੰ ਦਿਨਾਂ ਦੇ ਵਿੱਚ ਉਹਨਾਂ ਨੇ ਮਾਰਤਾ, ਮੈਂ ਇਹ ਕਹੂੰਗਾ ਉਹ ਬਾਈ ਤਰੱਕੀ ਬਹੁਤ ਛੇਤੀ ਕਰਦੇ ਹੁੰਦੇ ਆ ਬੰਦੇ। ਉਹਨੇ ਹੁਣ ਨੂੰ ਤਾਂ ਤੁਸੀਂ ਸਿਆਸੀ ਧਿਰ ਦੀ ਗੱਲ ਕਰਦੇ ਹੋ, ਮੈਂ ਕਹਿੰਦਾ ਉਹਨੇ ਚੱਕ ਕੇ Punjab ਹੀ ਖੜਾ ਕਰ ਦੇਣਾ ਸੀ ਹੁਣ ਨੂੰ ਐਨ ਮੋਢਿਆਂ ਦੇ ਉੱਤੇ। ਸ਼ਾਇਦ ਉਹ ਲੋਕਾਂ 'ਚ ਹੀ ਅਵੇਅਰਨੈਸ ਇੰਨੀ ਆ ਜਾਂਦੀ ਜਾਂ ਉਹ ਲਿਆ ਦਿੰਦਾ ਕਿ ਸਾਨੂੰ ਇਹ ਦਿਨ ਦੇਖਣੇ ਹੀ ਨਾ ਪੈਂਦੇ, ਕਦੀ ਕਿਸੇ ਦੇ ਮੂੰਹ ਕੰਨੀ ਝਾਕਦੇ ਆ, ਕਦੀ ਕਿਸੇ ਦੇ ਮੂੰਹ ਕੰਨੀ ਝਾਕਦੇ ਆ। ਬਾਕੀ ਇਹ ਤੁਹਾਡੀ ਗੱਲ ਸਹੀ ਹੈ, ਸ਼ਾਇਦ ਹੋ ਸਕਦਾ ਸੀ ਇਹ ਸਿਆਸੀ ਧਿਰ ਵੀ ਬਣ ਸਕਦੀ ਸੀ ਜੇ ਦੀਪ ਬਾਈ ਜਾਂਦਾ ਹੁੰਦਾ।
ਇੱਕ ਸਵਾਲ ਅੰਮ੍ਰਿਤਪਾਲ ਬਾਰੇ ਬਈ, ਬਹੁਤ ਸਾਰੀਆਂ ਚਰਚਾਵਾਂ ਇਹ ਪਹਿਲਾਂ ਵੀ ਹੋਈਆਂ ਨੇ ਕਿ ਜਿਹੜੇ ਤੀਹ ਤੀਹ ਸਾਲਾਂ ਦੇ ਜੇਲ੍ਹਾਂ ਦੇ ਵਿੱਚ ਬੈਠੇ ਨੇ ਉਹਨਾਂ ਦੀਆਂ ਰਿਕਾਰਡਿੰਗਾਂ ਨਹੀਂ ਆਈਆਂ, ਉਹ ਇੰਨੀ ਛੇਤੀ ਉਹ ਤਾਂ ਨਹੀਂ ਇਸ ਤਰੀਕੇ ਚੋਣ ਮੈਦਾਨ ਦੇ ਵਿੱਚ ਉਤਰੇ। ਜੇਲ੍ਹ ਤੋਂ ਬਾਹਰ ਆ ਕੇ ਅੰਮ੍ਰਿਤਪਾਲ ਬਾਕੀ ਸਾਥੀਆਂ ਨੂੰ ਵੀ ਵਿਸਾਰ ਦੇਗਾ, ਜਿਹੜੀ ਰਾਜਨੀਤੀ ਤੇ ਉਹ ਚੱਲਦਾ ਹੈ ਉਸ ਨੂੰ ਵੀ ਵਿਸਾਰ ਦੇਗਾ। ਵਿਰੋਧੀ ਇਹ ਕਹਿੰਦੇ ਨੇ ਸਿਰਫ ਸਵਾਰਥੀ ਹੋ ਕੇ ਚੋਣ ਲੜੀ ਜਾ ਰਹੀ ਹੈ।
ਬਾਈ ਮੈਂ ਤਾਂ ਤੁਹਾਨੂੰ ਇਹ ਗੱਲ ਕਹੂੰਗਾ, ਮੈਂ ਤੁਹਾਨੂੰ ਇੱਕ ਇੰਟਰਵਿਊ ਦੇ ਵਿੱਚ ਪਹਿਲਾਂ ਵੀ ਇਹ ਗੱਲ ਕਹੀ ਸੀ ਕਿ ਕੋਈ ਬੰਦਾ ਦੀਪ ਸਿੱਧੂ ਤੋਂ ਉੱਤੇ ਜਾ ਸਕਦਾ, ਕੋਈ ਬੰਦਾ ਦੀਪ ਤੋਂ ਥੱਲੇ ਰਹਿ ਸਕਦਾ, ਪਰ ਕੋਈ ਦੀਪ ਨਹੀਂ ਬਣ ਸਕਦਾ। ਕੋਈ ਜਥੇਦਾਰ ਹਵਾਰਾ ਤੋਂ ਉੱਪਰ ਜਾ ਸਕਦਾ, ਕੋਈ ਹੋਰ ਵੀ ਚੜ੍ਹਦੀ ਕਲਾ ਵਾਲਾ ਸਿੰਘ ਹੋ ਸਕਦਾ, ਕੋਈ ਜਥੇਦਾਰ ਹਵਾਰਾ ਤੋਂ ਥੱਲੇ ਵੀ ਰਹਿ ਸਕਦਾ, ਪਰ ਕੋਈ ਹਵਾਰਾ ਨਹੀਂ ਬਣ ਸਕਦਾ। ਜੇ ਸੰਤ ਜਰਨੈਲ ਸਿੰਘ ਜਿਹੜੇ ਸੀਗੇ
ਅੰਮ੍ਰਿਤਪਾਲ ਅੰਮ੍ਰਿਤਪਾਲ ਬਰਾਬਰ ਦੇ ਨਹੀਂ ਹੈਗੇ ਜਿੱਥੇ ਬਾਕੀ ਬੰਦੀ ਸਿੰਘ ਨੇ, ਤੁਸੀਂ ਇਹ ਕਹਿ ਰਹੇ ਹੋ?
ਕਿ ਬਈ ਉਹ ਅੰਮ੍ਰਿਤਪਾਲ ਹੁਣੀ ਤਾਂ ਆਪ ਮੈਂ ਕਹਿੰਦਾ ਵੀ ਉਹਨਾਂ ਦੇ ਪੈਰਾਂ 'ਚ ਬੈਠ ਜਾਣਗੇ ਜੇ ਉਹ ਕਿਤੇ ਬਾਹਰ ਆਉਣ। ਜਥੇਦਾਰ ਹਵਾਰਾ ਜੀ, ਦੀਪ ਬਾਈ ਗੱਲ ਕਰਦਾ ਕਰਦਾ ਰੋ ਪੈਂਦਾ ਹੁੰਦਾ ਸੀ ਬਾਈ। ਉਹ ਉਹ ਸਾਡੇ ਤੋਂ, ਸਾਡੇ ਹੋਰ ਸਿੰਘਾਂ ਤੋਂ ਬਾਈ ਉਹ ਬਹੁਤ ਉੱਚਾ ਲੈਵਲ ਆ, ਉਹਨਾਂ ਨੇ ਬਹੁਤ ਕੁਝ ਦੇਖਿਆ, ਬਹੁਤ ਕੁਝ ਹੰਢਾਇਆ। ਚਾਹੇ ਅੰਮ੍ਰਿਤਪਾਲ ਚਲੋ ਉਹ ਵੀ ਗੁਰੂ ਦਾ ਬੱਚਾ ਆ, ਉਹਦੇ ਉਹਨੇ ਜੋ ਵੀ ਆ, ਪਰ ਅੰਮ੍ਰਿਤਪਾਲ ਨੂੰ ਕੰਪੇਅਰ ਨਹੀਂ ਕੀਤਾ ਜਾ ਸਕਦਾ ਬਾਈ ਉਹਨਾਂ ਦੇ ਨਾਲ। ਮੈਂ ਮੇਰਾ ਇਹ ਮੰਨਣਾ ਆ ਬਾਈ, ਇਹ ਇਸ ਇਹ ਅੰਮ੍ਰਿਤਪਾਲ ਤੋਂ ਖੁਦ ਤੋਂ ਪੁੱਛ ਲਿਓ ਜਿੱਦਣ ਕਿਤੇ ਉਹ ਬਾਹਰ ਆ ਗਏ, ਉਹ ਵੀ ਤੁਹਾਨੂੰ ਦੱਸ ਦੇਣਗੇ। ਉਹ ਸਿੰਘ ਉਹਨਾਂ ਦਾ ਕੁਛ ਹੋਰ ਹੀ ਸਿਸਟਮ ਆ ਭਾਈ, ਉਹਨਾਂ ਦਾ ਦੁਨਿਆਵੀ ਦੁਨੀਆ ਦੇ ਨਾਲ ਕੋਈ ਲਿੰਕ ਫਿੰਕ ਨਹੀਂ ਹੈਗਾ। ਮੇਰੀ ਇੱਕ ਵਾਰੀ ਜੱਫੀ ਪਈ ਸੀ ਭਾਈ ਜਗਤਾਰ ਸਿੰਘ ਤਾਰਾ ਨਾਲ, ਮੈਨੂੰ ਫੀਲਿੰਗ ਹੀ ਦੀਪ ਬਾਈ ਵਾਲੀ ਆਈ ਸੀ। ਇੱਥੇ ਲੋਕੀ ਬੜਾ ਕੁਝ ਕਹਿੰਦੇ ਆ, ਜੇ ਖਾਓ ਉਹ ਖਾਓ, ਉੱਥੇ ਸੁੱਕੀਆਂ ਰੋਟੀਆਂ ਖਾਂਦੇ ਯਾਰ, ਚਿਹਰੇ ਦਗ ਦਗ ਕਰਦੇ ਪਏ ਆ ਉਹ। ਉਹਨਾਂ ਨਾਲ ਕਿੱਥੇ ਆਪਣਾ ਦੁਨਿਆਵੀ ਲੋਕਾਂ ਦਾ ਮੇਲ ਰਲ ਜੂ ਯਾਰ, ਨਹੀਂ ਔਖਾ ਆ।
ਮੇਰੇ ਹਿਸਾਬ ਨਾਲ ਤਾਂ ਨਹੀਂ।
ਸੁੱਕੀਆਂ ਰੋਟੀਆਂ ਤੋਂ ਆਪਣੀ ਯਾਦ ਆ ਗਈ, ਵਿਰਸਾ ਸਿੰਘ ਵਲਟੋਹਾ ਕਹਿੰਦੇ ਕਿ ਐਨ ਐਸ ਏ ਲੱਗਦੀ ਸੀ ਸਾਡੇ ਵੇਲੇ, ਹੁਣ ਤਾਂ ਡਿਬਰੂਗੜ੍ਹ ਦੇ ਵਿੱਚ ਟੀਵੀ ਮਿਲੇ ਆ, ਉੱਥੇ ਏਸੀ ਲੱਗੇ ਆ, ਉੱਥੇ ਇਹਨਾਂ ਕੋਲ ਇੰਟਰਨੈਟ ਹੈ, ਇਹ ਹੈ ਉਹ ਆ, ਬਹੁਤ ਸਾਰੀਆਂ ਚਰਚਾਵਾਂ। ਉਹਨਾਂ ਨੇ ਕਿਹਾ ਕਿ ਖਾਣਾ ਚੰਗਾ ਮਿਲਦਾ ਇਹਨਾਂ ਨੂੰ, ਇਹ ਕਿੱਡੀ ਕੁ ਔਖੀ ਗੱਲ ਹੈ, ਸਾਲ ਹੀ ਹੋਇਆ ਇਹ ਚੀਕਾਂ ਮਾਰਨ ਲੱਗ ਗਏ।
ਤੇ ਯਾਰ ਜੇ ਕੋਈ ਜਿਵੇਂ ਕਹਿੰਦੇ ਹੁੰਦੇ ਨਾ ਕਿ ਕੋਈ ਆਪਣਾ ਸੱਠ ਸੱਤਰ ਸਾਲ ਦਾ ਬਜ਼ੁਰਗ ਆ ਤੇ ਉਹ ਜਦੋਂ ਕਿਤੇ ਪੱਚੀ ਤੀਹ ਸਾਲ ਦਾ ਸੀਗਾ ਉਹਨੇ ਸੰਘਰਸ਼ ਲੜਿਆ ਸੀਗਾ ਹਨਾ, ਦਸ ਸਾਲ ਸੰਘਰਸ਼ ਦੇ ਹੰਢਾਏ ਜਾਂ ਉਹਨੇ ਆਪਦਾ ਟਾਈਮ ਦੇਖਿਆ, ਸਮੇਂ ਸਮੇਂ ਦਾ ਫਰਕ ਹੁੰਦਾ, ਠੀਕ ਹੈ ਜਿਵੇਂ ਤੁਸੀਂ ਵਲਟੋਹਾ ਸਾਹਿਬ ਕਹਿੰਦੇ ਹੋ, ਪਰ ਜਿਵੇਂ ਇਹ ਫਿਰ ਅੱਗੇ ਜਾ ਕੇ ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ, ਫਿਰ ਜਿਹੜੇ ਗਾਂਹ ਵਾਲੇ ਨੌਜਵਾਨ ਬੱਚੇ ਆ, ਜੇ ਤੁਹਾਡੇ ਵਾਲੇ ਉਹਨਾਂ ਰਾਹਾਂ ਤੇ ਹੀ ਆ, ਜੇ ਉਹਨਾਂ ਤੇ ਵੀ ਐਨ ਐਸ ਏ ਲੱਗੀ ਆ ਤਾਂ ਫਿਰ ਉਹਨਾਂ ਦਾ ਸਾਥ ਦੇਣ ਦੀ ਬਜਾਏ ਤੁਸੀਂ ਲੱਤਾਂ ਕਾਹਤੇ ਖਿੱਚ ਰਹੇ ਹੋ ਯਾਰ? ਕਿ ਤੁਹਾਨੂੰ ਜਲਨ ਜੁਲਨ ਹੁੰਦੀ ਹੈ ਵੀ ਇਹ ਸਾਡੇ ਵਾਲੇ ਰਾਹਾਂ ਤੇ ਨੇ, ਵੀ ਕੱਲ੍ਹ ਨੂੰ ਜਿਹੜਾ ਸਾਡਾ ਲੈਵਲ ਆ ਜਾਂ ਧੇਰ ਆ ਸਾਡੀ ਕਿਤੇ ਕੱਲ੍ਹ ਨੂੰ ਸਾਡੇ ਬਰਾਬਰੀ ਨਾ ਕੇ ਬਹਿ ਜਾਏ। ਇਹ ਬੁੜਿਆਂ ਨੂੰ ਡਰ ਕਿਉਂ ਲੱਗਦਾ ਆ ਸਾਰੀ ਉਮਰ? ਜਿਵੇਂ ਉਹ ਮੈਨੂੰ ਉੱਥੇ ਮਿਲਿਆ ਇੱਕ ਬੰਦਾ, ਮੁੰਡਾ ਹੀ, ਚਲੋ ਗੱਲ ਨਹੀਂ ਕਹਿਣੀ ਚਾਹੀਦੀ, ਨਿਹੰਗ ਸਿੰਘਾਂ ਦੇ ਸੀਗਾ ਜਵਾਕ ਨੂੰ, ਕਹਿੰਦਾ ਬਾਈ ਜੀ ਮੈਂ ਖਾਂਦਾ ਪੀਂਦਾ ਨਹੀਂ ਹੈਗਾ। ਮੈਂ ਕਿੱਦਾਂ ਜੀ? ਕਹਿੰਦਾ ਮੈਂ ਮਾਸ ਮੱਛੀ ਨਹੀਂ ਖਾਂਦਾ। ਮੈਂ ਕਿਹਾ ਅੱਛਾ। ਕਹਿੰਦਾ ਯਾਰ ਕਈ ਬਜ਼ੁਰਗ ਏਦਾਂ ਦੇ ਵੀ ਹੈਗੇ ਨੇ ਜਿਹੜੇ ਅੱਸੀ ਅੱਸੀ ਸਾਲ ਦੇ ਹੋ ਗਏ ਨੇ, ਕਹਿੰਦਾ ਮੈਂ ਕਈ ਵਾਰੀ ਉਹਨਾਂ ਨੂੰ ਪੁੱਛਦਾ ਹੁੰਦਾ ਵੀ ਤੁਸੀਂ ਮਾਸ ਕਿਉਂ ਖਾਂਦੇ? ਉਹ ਕਹਿੰਦਾ ਜਾਨ ਹੋਊਗੀ ਸਰੀਰ 'ਚ ਤਾਂ ਹੀ ਲੜਾਂਗੇ। ਕਹਿੰਦਾ ਮੈਂ ਬਾਈ ਇਹ ਸੋਚਦਾ ਹੁੰਦਾ ਯਾਰ ਅੱਸੀ ਸਾਲ ਦੇ ਹੋ ਗਏ, ਇਹਨਾਂ ਨੇ ਲੜਨਾ ਕਦੋਂ ਹੈ? ਕਿ ਜਾਨ ਹੀ ਪਾਈ ਜਾ ਰਹੇ ਨੇ, ਸਾਲ ਪਿੱਛੇ ਪਤਾ ਨਹੀਂ ਮਹੀਨਾ ਰਹਿ ਗਿਆ ਕਿ ਡੇਢ ਰਹਿ ਗਿਆ ਉੱਪਰ ਨੂੰ ਜਾਣ ਦਾ, ਕੀ ਕਰਨਗੇ ਯਾਰ ਇਹਨਾਂ ਨੂੰ ਕੀ? ਤੁਸੀਂ ਵਲਟੋਹਾ ਸਾਹਿਬ ਦੀ ਗੱਲ ਕਰ, ਮੈਨੂੰ ਹਾਸਾ ਆਉਂਦਾ ਯਾਰ, ਛੱਡ ਯਾਰ। ਇਹਨਾਂ ਨੂੰ ਤਾਂ ਆਪਦੀਆਂ ਇਹਨਾਂ ਦੇ ਕੁਰਸੀਆਂ ਖਿਸਕਣ ਦਾ ਡਰ ਹੈ, ਖਿਸਕ ਜਾਣੀਆਂ ਹੁਣ ਦੇਖੀ ਭਗਾ ਕੇ ਬਾਹਰ ਮਾਰਦੇ ਲੋਕ। ਜੇ ਬੂਥ ਲੱਗ ਗਏ, ਮੈਂ ਕਹਿੰਦਾ ਵੋਟਾਂ ਦੀ ਗੱਲ ਕਰਦੇ, ਜੇ ਬੂਥ ਹੀ ਲੱਗ ਜਾਣੇ ਇਹਨਾਂ ਦੀ ਉਹੀ ਬੜੀ ਵੱਡੀ ਗੱਲ ਹੋ ਜੂਗੀ।
ਹੂੰ ਆਖਰੀ ਸਵਾਲ ਬਾਈ ਮੈਂ ਤੁਹਾਨੂੰ ਕਰਾਂਗਾ, ਤੁਸੀਂ ਕਿਹਾ ਕਿ ਅਸੀਂ ਜਾਵਾਂਗੇ ਅੰਮ੍ਰਿਤਪਾਲ ਦੇ ਸਮਰਥਨ ਦੇ ਵਿੱਚ। ਅੰਮ੍ਰਿਤਪਾਲ ਦੇ ਪਰਿਵਾਰ ਨੂੰ ਹਰ ਧਿਰ ਨੇ ਅਪਰੋਚ ਕੀਤਾ ਪਬਲਿਕਲੀ, ਵਲਟੋਹਾ ਨੇ ਵੀ ਕਿਹਾ ਕਿ ਉਹਨਾਂ ਦੇ ਪਰਿਵਾਰ ਕੋਲ ਗਏ ਸੀ, ਮਾਨ ਹੁਣਾਂ ਨੇ ਵੀ ਇਹ ਗੱਲ ਕਬੂਲੀ ਕਿ ਉਹ ਵੀ ਗਏ ਸੀ। ਹੁਣ ਉਹਨਾਂ ਨੇ ਨਰੋਲ ਲੜਨ ਦਾ ਫੈਸਲਾ ਲਿਆ, ਕਿ ਪੋਸਟ ਇਲੈਕਸ਼ਨ ਕਿਸੇ ਧਿਰ ਦੇ ਨਾਲ ਜੁੜ ਸਕਦੇ ਨੇ ਅੰਮ੍ਰਿਤਪਾਲ?
ਅੰਮ੍ਰਿਤਪਾਲ ਕਿਸੇ ਧਿਰ ਨਾਲ ਨਹੀਂ ਜੁੜੂਗਾ। ਜੇ ਅੰਮ੍ਰਿਤਪਾਲ ਕਿਸੇ ਧਿਰ ਨਾਲ ਜੁੜੂਗਾ ਤਾਂ ਉਹਦੇ ਨਾਲ ਕਾਫੀ ਜਣੇ ਲੋਕ ਵੀ ਟੁੱਟ ਜਾਣਗੇ, ਖਾਸ ਕਰਕੇ ਜਿਹੜੀਆਂ ਦੀਪ ਦੀਆਂ ਫੀਲਿੰਗਸ ਨੇ ਉਹਨਾਂ ਨੂੰ ਮੈਨੂੰ ਲੱਗਦਾ ਅੰਮ੍ਰਿਤਪਾਲ ਸਮਝ ਰਿਹਾ ਚੰਗੀ ਤਰ੍ਹਾਂ, ਤਾਂ ਹੀ ਉਹ ਕਿਸੇ ਨਾਲ ਨਹੀਂ ਜੁੜਿਆ ਹੈਗਾ। ਤੇ ਜੇ ਅੱਜ ਬਾਈ ਜਿਉਂਦਾ ਹੁੰਦਾ ਤੇ ਸ਼ਾਇਦ ਉਹ ਮਾਨ ਨਾਲ ਮਾਨ ਐਂਡ ਪਾਰਟੀ ਨੂੰ ਵੀ ਲੱਤ ਮਾਰਦਾ ਤੇ ਬਾਹਰ ਆ ਜਾਂਦਾ, ਕਿਉਂਕਿ ਜਿੱਦਾਂ ਦੀ ਉਹਨਾਂ ਦੀ ਬਿਆਨਬਾਜ਼ੀ ਜਾਂ ਕੋਈ ਹਾਸੇ ਹੀਣੇ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਗੱਲ ਆ, ਕੋਈ ਸਿੱਧਾ ਢੰਗ ਦਾ ਕੋਈ ਜਵਾਬ ਨਹੀਂ ਆਉਂਦਾ।
ਕਿਉਂਕਿ ਬਹੁਤ ਸਾਰੇ ਲੋਕ ਇਹ ਕਹਿ
ਬਾਕੀ ਚੰਗੀ ਗੱਲ ਆ ਬਾਈ, ਉਹ ਜਿੱਤ ਜਾਣਗੇ ਤਾਂ।
ਬਹੁਤ ਸਾਰੇ ਲੋਕ ਇਹ ਕਹਿ ਰਹੇ ਕਿ ਅੰਮ੍ਰਿਤਪਾਲ ਵੀ ਸਿਮਰਨਜੀਤ ਮਾਨ ਹੋਣਾ ਵਾਲੀ ਲਾਈਨ ਤੇ ਤੁਰ ਪਏ, ਆ ਕੇ ਚਾਰ ਪੰਜ ਤੱਤੀਆਂ ਗੱਲਾਂ ਕੀਤੀਆਂ, ਜੇਲ੍ਹ ਕੱਟੀ, ਹੁਣ ਇਲੈਕਟਰਲ ਪੋਲਿਟਿਕਸ ਸਿਆਸਤ ਦੇ ਵਿੱਚ ਆ ਗਏ ਤੇ ਹੁਣ ਐਮਪੀ ਐਮਐਲਏ ਬਣ ਕੇ ਬੈਠ ਜਾਣਗੇ ਤੇ ਫਿਰ ਆਪਣੀ ਰੋਟੀ।
ਚਲੋ ਉਹ ਤਾਂ ਸਮਾਂ ਦੱਸੂਗਾ ਨਾ ਲੋਕ।
ਹੂੰ
ਉਹ ਤਾਂ ਸਮਾਂ ਦੱਸੂਗਾ ਨਾ ਵੀ, ਮੈਂ ਉਹੀ ਕਹਿੰਦਾ ਉਹ ਤਾਂ ਸਮਾਂ ਦੱਸੂਗਾ ਨਾ, ਲੋਕਾਂ ਨੂੰ ਤਾਂ ਹਜੇ ਕੁਛ ਵੀ ਨਹੀਂ। ਮੈਂ ਕਹਿੰਦਾ ਵੀ ਚਲੋ ਮੇਰਾ ਹੁਣ ਹੋਰ ਹੋਰੇ ਮੇਰੇ ਮੂੰਹ ਚੋਂ ਕੁਛ ਨਿਕਲ ਚੱਲਿਆ ਸੀ, ਕਾਹਨੂੰ ਕਢਾਉਣਾ ਹੈ। ਤੇ ਕੋਈ ਗੱਲ ਨਹੀਂ, ਅੱਗੇ ਆ ਦੋ ਹਜ਼ਾਰ ਸਤਾਈ ਵੀ ਆਉਂਦਾ ਪਿਆ, ਇੱਥੇ ਬਹੁਤ ਕੁਛ ਹੋਣਾ ਆ, ਤੇ ਅਠਾਈ ਆ ਰਿਹਾ, ਉਨੱਤੀ ਤੀਹ ਤੱਕ ਤਾਂ ਮੈਨੂੰ ਲੱਗਦਾ ਜੋਲਟਾ ਟੂ ਵੀ ਹੋ ਜਾਣਾ ਕਿਸੇ ਦਿਨ, ਉੱਤੇ ਵੀ ਗੱਲ ਕਰਾਂਗੇ ਵੀ ਸੌ ਸਾਲ ਬਾਅਦ ਹੋਣਾ ਸੀ, ਮੈਨੂੰ ਲੱਗਦਾ ਉਹ ਛੇਤੀ ਹੋਣਾ, ਜੇ ਹਿਸਾਬ ਨਾਲ ਕੰਮ ਹੋ ਰਿਹਾ ਪੂਰੀ ਦੁਨੀਆ 'ਚ ਹੀ ਹਿਲਜੁਲ ਹੋਣੀ ਆ, ਅੰਮ੍ਰਿਤਪਾਲ 'ਚ ਕਿਉਂ ਨਾ ਹਿਲਜੁਲ ਹੋਵੇ। ਜਿੱਦਣ ਕਿਤੇ ਉਹ ਕਿਸੇ ਨਾਲ ਹੱਥ ਮਿਲਾਊਗਾ ਜਾਂ ਮਾਨ ਵਰਗਾ ਬਣੂਗਾ ਤਾਂ ਬਸ ਫਿਰ ਫਿਰ ਬੋਲਣ ਵਾਲੇ ਤਾਂ ਉਹਦੀਆਂ ਬਾਹਾਂ ਖਿੱਚਣ ਵਾਲੇ ਵੀ ਤਾਂ ਆਪਾਂ ਹੈਗੇ ਹੀ ਆ ਨਾ। ਜੇ ਉਹ ਗਲਤ ਹੋਊਗਾ ਤਾਂ ਆਪਾਂ ਤਾਂ ਗਲਤ ਨੂੰ ਗਲਤ ਮੂੰਹ ਤੇ ਕਹਿਣ ਵਾਲੇ ਬੰਦੇ ਆ ਬਾਈ। ਆਪਣੇ ਕੋਲ ਨਾ ਤਾਂ ਕਿਸੇ ਦੇ ਚਿੱਟੇ ਮਾਰ ਹੁੰਦੇ ਆ ਤੇ ਨਾ ਆਪਾਂ ਮਾਰਦੇ ਆ।
ਜੇ ਉਹ ਕੱਲ ਨੂੰ ਇਹ ਸਿਆਸਤ ਨੂੰ ਪੂਰੇ ਪ੍ਰੋਫੈਸ਼ਨਲ ਹੋ ਜਾਂਦੇ ਸਿਆਸਤ ਦੇ ਵਿੱਚ, ਤਾਂ ਤੁਸੀਂ ਨਾਲ ਨਹੀਂ ਖੜੋਗੇ ਫਿਰ?
ਨਾ, ਕਦੇ ਵੀ ਨਹੀਂ ਬਾਈ।
ਬਿਲਕੁਲ। ਜਿਹੜੇ ਦਰਸ਼ਕ ਦੇਖ ਰਹੇ ਨੇ ਬਾਈ, ਖਡੂਰ ਸਾਹਿਬ ਵਾਲੇ ਜਾਂ Punjab ਵਾਲੇ, ਜਿੱਥੇ ਜਿੱਥੇ ਵੀ ਹਰ ਥਾਂ ਤੇ ਲੋਕ ਜੁੜੇ ਹੋਏ ਨੇ, ਤੁਸੀਂ ਕੋਈ ਸੁਨੇਹਾ ਦੇਣਾ ਚਾਹੋ ਇਹਨਾਂ ਚੋਣਾਂ ਨੂੰ ਲੈ ਕੇ, ਕੋਈ ਵੀ ਤੁਹਾਡਾ ਵਿਚਾਰ ਹੋਵੇ ਤਾਂ ਜ਼ਰੂਰ ਰੱਖੋ।
ਮੈਂ ਤਾਂ ਖਡੂਰ ਸਾਹਿਬ ਵਾਲਿਆਂ ਨੂੰ ਇਹੀ ਕਹੂੰਗਾ ਭਾਈ, ਕੋਈ ਗੱਲ ਨਹੀਂ, ਥੋੜੇ ਕੁ ਦਿਨਾਂ ਦੇ ਵਿੱਚ ਮਾਰਦੇ ਤੁਹਾਡੇ ਹਲਕੇ 'ਚ ਵੀ ਗੇੜਾ, ਤੇ ਬਾਕੀ ਭਾਈ ਆਪਦਾ ਸਿਰ ਖੁਰਚ ਕੇ ਵੋਟ ਪਾਇਓ, ਮਾੜਾ ਜਿਹਾ ਹਿਲਾ ਕੇ। ਕਿਸੇ ਨੇ ਤੁਹਾਨੂੰ ਕੁਛ ਨਹੀਂ ਦੇਣਾ। ਜੇ ਤੁਹਾਡਾ ਜਵਾਕ, ਤੁਹਾਡਾ ਪਿੱਛੇ ਖੜਨ ਵਾਲਾ ਬੰਦਾ, ਜੇ ਅੰਮ੍ਰਿਤਪਾਲ ਜੇਲ੍ਹ ਤੋਂ ਬਾਹਰ ਆਉਂਦਾ ਤਾਂ ਸਿੱਟੋ ਵੋਟਾਂ ਜਿੰਨੀਆਂ ਸਿੱਟੀਆਂ ਜਾਂਦੀਆਂ ਨੇ, ਉਹਨੂੰ ਬਾਹਰ ਕਢਾਓ, ਕੋਈ ਗੱਲ ਨਹੀਂ। ਬਾਕੀ ਜਿਹੜਾ ਸਾਲ ਦਾ ਪੰਜ ਕਰੋੜ ਰੁਪਈਆ ਆਉਂਦਾ ਹੁੰਦਾ ਐਮਪੀ ਨੂੰ, ਪੰਜ ਸਾਲਾਂ ਦਾ ਪੱਚੀ ਕਰੋੜ ਆਉਂਦਾ, ਉਹਦਾ ਹਿਸਾਬ ਕਿਤਾਬ ਤੁਹਾਨੂੰ ਦਵਾ ਦਾਂਗੇ ਅੰਮ੍ਰਿਤਪਾਲ ਦੇ ਕੋਲੋਂ, ਟੈਨਸ਼ਨ ਨਾ ਲਿਓ ਤੇ ਵੋਟਾਂ ਪਾ ਦਿਓ ਭਾਈ ਉਹਨੂੰ ਦੱਬ ਕੇ।
ਜੀ ਬਾਈ, ਧੰਨਵਾਦ ਸਮਾਂ ਦਿੱਤਾ ਤੁਸੀਂ। ਉਮੀਦ ਕਰਦੇ ਹਾਂ ਜੋ ਵਿਚਾਰ ਚਰਚਾ ਹੋਈ ਆ ਲੋਕਾਂ ਤੱਕ ਪਹੁੰਚੇਗੀ, ਉਹ ਵੀ ਕਮੈਂਟ ਸੈਕਸ਼ਨ 'ਚ ਦੇਖਣ ਵਾਲੇ ਵੀ ਆਪਣੇ ਵਿਚਾਰ ਰੱਖ ਸਕਦੇ ਨੇ। ਬਾਜਵਾ ਬਾਈ, ਸ਼ੁਕਰੀਆ ਸਮਾਂ ਦਿੱਤਾ ਤੁਸੀਂ, ਧੰਨਵਾਦ।